ਵੀ ਪੁਲਿਸ ਤੋਂ ਤੁਹਾਡੇ ਲੜਕੇ ਨਾਲ ਰਲ ਕੇ ਪਿੰਡ ਦੇ ਵਿੱਚ ਨਸ਼ਾ ਵੇਚ। ਜੀ ਉਹਦੇ ਬਦਲੇ ਨਾਲ ਕੋਈ ਵਿਗੜ ਗਈ। ਫਿਰ ਉਹ ਮਲਾਜ ਮਾਉਂਦੇ ਸੀ ਉਹ ਕਹਿੰਦੇ ਸਾਨੂੰ ਪੰਚਾਇਤ ਲੁਕਾ ਕੇ ਦਿੰਦੀ। ਜਿਹੜੇ ਸ਼ਿਵਲ ਕੱਪੜਾ ਵਾਲਾ ਮੇਰੇ ਨਾਲ ਬੈਠਾ ਉਹ ਮੇਰੇ ਲਫੜਾ ਮਾਰਦਾ ਮੂੰਹ ਤੇ। ਤੇ ਮੈਂ ਮੇਰੀ ਇਹੀ ਗੱਲ ਆ ਤੁਹੀਂ ਨਜਾਇਜ਼ ਕੀਤਾ। ਉਹਨੂੰ ਇਹ ਚੱਕ ਲੈਂਦੇ ਪਿੰਡ ਦੇ ਵਿੱਚੋਂ। ਜੀ ਉਹਦੀ ਕੁੱਟਮਾਰ ਕਰਦੇ ਆ। ਉਹਦੇ ਪੈਰਾਂ ਦੀਆਂ ਤਲੀਆਂ ਕੁੱਟਦੇ ਆ। ਕਿਹੜੀ ਵਜ੍ਹਾ ਤੋਂ ਕੋਈ ਕੋਈ ਕਾਰਨ ਧਰਿਆ? ਕਾਰਨ ਇਹ ਸਾਨੂੰ ਰਾਜੂ ਦੱਸ ਕਿੱਥੇ ਆ। ਤਾਲੇ ਇੱਕ ਇਹ ਚੱਲ ਰਹੀ ਆ ਕਿ ਪੁਲਿਸ ਦੇ ਉੱਪਰ ਪਥਰਾ ਕੀਤਾ ਗਿਆ ਫਿਰ ਉੱਥੇ ਪੁਲਿਸ ਗਈ ਆ ਹਾਂਜੀ ਪਤਾ ਨਹੀਂ ਆਪਣਾ ਕੀ ਇਹਨੇ ਕਿਹਾ ਕਿ ਨਹੀਂ ਕਿਹਾ ਪਰ ਉੱਥੇ ਕੋਈ ਅਜਿਹੀ ਗੱਲ ਨਹੀਂ ਹੋਈਗੀ ਸਿਰਫ ਰਾਜਵੀਰ ਨੂੰ ਫੜਨ ਦੀ ਚੱਕਰ 'ਚ ਸੀਗਾ ਤੁਸੀਂ ਮਜੂਦ ਸੀ ਉੱਥੇ ਬਿਲਕੁਲ ਮਜੂਦ ਸੀਗਾ ਜੀ ਮੈਨੂੰ ਘਰੇ ਆ ਮੇਰੀ ਭਤੀਜ ਨੂੰ ਆਉਂਦੀ ਆ ਮੈਨੂੰ ਕਹਿੰਦੀ ਚਾਚਾ ਕਹਿੰਦੀ ਰਾਜਵੀਰ ਨੂੰ ਕੁੱਟੀ ਜਾਂਦੇ ਆ ਆਪਦੇ ਵੱਲੋਂ ਰਾਜੀਨਾਮਾ ਲੈ ਕੇ ਲਿਆਏ ਸੀ ਚੈਨਪੁਰੋਂ ਮਾਤੇ ਅੱਛਾ ਐਨਾ ਤਾਂ ਕਰ ਜਾਂਦੇ ਸੀ ਕੋਈ ਨਹੀਂ ਕੀਤੇ ਪਰ ਉਸ ਤੋਂ ਬਾਅਦ ਸਾਡੇ ਖਾਤੀ ਪੈ ਗਏ ਨਰਲੇ ਮਿਲੇ ਸੀ ਉਹਦੇ ਨਾਲ ਹਾਂ ਹੁਣ ਜੇ ਤਾਂ ਕੋਈ ਨਹੀਂ ਕੋਈ ਗੱਲਬਾਤ ਬਣਦੀਗੀ ਤੇ ਹੁਣ ਇਹ ਨਜਾਇਜ਼ ਧੱਕਾ ਕਰੀ ਆਉਂਦੇ ਮੁੰਡੇ ਨੂੰ ਮੁੰਡੇ ਦਾ ਨਿਬੜਿਆ ਸਰਕਾਰ ਆਪ ਤਾਂ ਕਹਿੰਦੀ ਅਸੀਂ ਤਾਂ ਨਸ਼ਿਆਂ ਦੇ ਵਿਰੁੱਧ ਯੁੱਧ ਚਲਾ ਕੇ ਖਤਮ ਹੀ ਕਰਤਾ ਨਹੀਂ ਜੀ ਇਹ ਗੱਲ ਹੈ ਨਹੀਂਗੀ ਇਹ ਨਸ਼ਾ ਉਹਨਾਂ ਹੀ ਵਿਖਦਾ ਰਾਜਵੀਰ ਨੇ ਇਹ ਹਲਕੇ ਸੀ ਕਹਿੰਦੇ ਵੀ ਜੇ ਚੱਲ ਤੂੰ ਐਂ ਕਰੀ ਗਾ ਤਾਂ ਪਰ ਮੇਰੇ ਤੇ ਤੇਰੀਆਂ ਰਿਕਾਰਡਿੰਗਾਂ ਮੇਰੇ ਕੋਲ ਹੈਗੀਆਂ ਪਰ ਮੈਂ ਚੱਕ ਦੇ ਸਾਹਮਣੇ ਕਰ ਦਊਗਾ ਹੋ ਸਕਦਾ ਵੀ ਉਹ ਸਬੂਤ ਮਡਾਉਣ ਦਾ ਮਾਰੇ ਅਜਿਹਾ ਕੁਝ ਕਰੀ ਜਾਂਦੇ ਹੋਣੇ ਤਹਾਨੂੰ ਵਰਦੀਆਂ ਜਿਹੜੀਆਂ ਪਾਈਆਂ ਉਹ ਲੋਕਾਂ ਦੀ ਸੇਵਾ ਕਰਨ ਲਈ ਪਾਈਆਂ ਤੁਸੀਂ ਨਾ ਕਿ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰਨ ਲਈ ਪਾਈਆਂ ਨੇ ਅਸੀਂ ਐਸਐਸਪੀ ਸਾਹਿਬ ਤੋਂ ਇਹ ਮੰਨ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਬੰਦਿਆਂ ਨੂੰ ਜਿਹੜਾ ਪੱਕੇ ਤੌਰ ਤੇ ਡਿਸਮਿਸ ਕਰਕੇ ਇਹਨਾਂ ਤੇ ਜਿਹੜੇ ਪਰਚੇ ਪਾ ਕੇ ਇਹਨਾਂ ਮੁਲਾਜ਼ਮਾਂ ਤੇ ਇਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਕੱਲ ਸਾਡੇ ਚੈਨਲ ਤੇ ਪਿੰਡ ਚੈਲ ਦੀ ਇੱਕ ਵੀਡੀਓ ਨਸ਼ੇ ਨੂੰ ਲੈ ਕੇ ਵਾਇਰਲ ਹੁੰਦੀ ਆ ਉਸ ਤੋਂ ਬਾਅਦ ਸਵੇਰੇ ਤੜਕਸਾਰ ਸਾਨੂੰ ਉਸ ਦੂਸਰੀ ਧਰ ਦਾ ਫੋਨ ਆਉਂਦਾ ਜਿਸ ਤੇ ਅਰਦਾ ਉਸ ਵੀਡੀਓ ਦੇ ਵਿੱਚ ਨਾਮ ਲਿਆ ਜਾਂਦਾ ਕਿ ਇਹਨਾਂ ਦੇ ਵੱਲੋਂ ਮੈਨੂੰ ਧਮਕੀ ਦਿੱਤੀ ਗਈ ਆ ਜੋ ਬਲਜਿੰਦਰ ਸਿੰਘ ਦੀ ਸਟੇਟਮੈਂਟ ਸੀਗੀ ਤਾਂ ਉਸ ਤੋਂ ਬਾਅਦ ਜਿਹੜਾ ਵਿਕਤੀ ਅਵਤਾਰ ਸਿੰਘ ਜਿਨ੍ਹਾਂ ਦਾ ਇਸ ਵੀਡੀਓ ਦੇ ਵਿੱਚ ਨਾਮ ਲਿਆ ਗਿਆ ਉਹ ਸਾਡੇ ਨਾਲ ਮੌਜੂਦ ਆ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਨਾਮ ਕਿਉਂ ਲਿਆ ਗਿਆ ਕੀ ਕਹਾਣੀਆਂ ਪੂਰੀ ਕੀ ਉਹਨਾਂ ਦੇ ਪਿੰਡ ਦੇ ਵਿੱਚ ਵਾਕਿਆਈ ਜੋ ਬਲਜਿੰਦਰ ਦੁਆਰਾ ਸਟੇਟਮੈਂਟ ਦਿੱਤੀ ਗਈ ਆ ਕੀ ਉਹ ਸਹੀ ਆ ਸਾਰੀਆਂ ਗੱਲਬਾਤ ਗੱਲਬਾਤ ਕਰਾਂਗੇ ਤਮਾਮ ਸਵਾਲ ਨੇ ਇਸ ਮਾਮਲੇ ਨੂੰ ਲੈ ਕੇ ਕਿਉਂਕਿ ਪੁਲਿਸ ਦੇ ਉੱਪਰ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਜਿੱਥੇ ਪੰਜਾਬ ਸਰਕਾਰ ਤੇ ਸਾਡੇ ਖਾਸ ਕਰਕੇ ਫਰੀਦਕੋਟ ਦੇ ਐਸਐਸਪੀ ਮੈਡਮ ਪ੍ਰਗਿਆ ਜੈਨ ਜਿਹੜੇ ਹਮੇਸ਼ਾ ਇਸ ਪ੍ਰਚਾਰ ਚ ਲੱਗੇ ਰਹਿੰਦੇ ਆ ਕਿ ਅਸੀਂ ਨਸ਼ਾ ਮੁਕਤ ਕਰ ਦੇਣਾ ਪੰਜਾਬ ਅਸੀਂ ਫਰੀਦਕੋਟ ਨੂੰ ਨਸ਼ਾ ਮੁਕਤ ਕਰ ਦੇਣਾ ਲਗਾਤਾਰ ਲੋਕਾਂ ਦੇ ਘਟ ਆਏ ਜਾ ਰਿਹਾ ਕੱਲ ਪਰਸੋਂ ਦੀ ਇੱਕ ਵੀਡੀਓ ਚੱਲ ਰਹੀ ਆ ਰਾਂਜਾਂ ਵਾਲੇ ਦੇ ਵਿੱਚ ਵੀ ਇੱਕ ਘਟ ਆਇਆ ਜਾ ਰਿਹਾ ਤਾਂ ਗੱਲਬਾਤ ਕਰਾਂਗੇ ਸਾਰੀ ਅਸਲ ਦੇ ਵਿੱਚ ਇਹ ਕਹਾਣੀ ਹੈ ਕੀ ਆ ਤੇ ਕਿੱਥੇ ਜੇ ਖੜੀ ਆ ਮੇਰੇ ਨਾਲ ਭਾਈ ਅਵਤਾਰ ਆ ਭਾਈ ਸਭ ਤੋਂ ਪਹਿਲਾਂ ਸਸਿਕਾ ਸਸਿਕਾ ਜੀ ਬਾਈ ਉਸ ਦਿਨ ਕੀ ਗੱਲਬਾਤ ਹੋਈ ਆ ਜਿਹਦੇ ਕਰਕੇ ਤੁਹਾਡਾ ਨਾਮ ਬਲਜਿੰਦਰ ਸਿੰਘ ਨੇ ਵੀਡੀਓ ਚ ਲਿਆ ਕਹਾਣੀ ਕੀ ਆ ਸਾਰੀ ਸ਼ੁਰੂ ਤੋਂ ਲੈ ਕੇ ਦੱਸੋ ਪਹਿਲਾਂ ਮੈਂ ਕੱਲ ਕਰੂੰਗਾ ਸ਼ਾਰਟ ਕਿ ਤੇ ਰਾਜੀਵਰ ਤੋਂ ਜੀ ਸਾਡੇ ਘਰੇ ਮੁਲਾਜ਼ਮ ਆਉਂਦੇ ਆ ਰਾਜੂ ਨੂੰ ਪੁੱਛਦੇ ਰਾਜੂ ਕਿੱਥੇ ਆ ਜੀ ਤੇ ਰਾਜੀਵਰ ਨਹੀਂ ਹੁੰਦਾ ਮੁਲਾਜ਼ਮ ਚਲੇ ਜਾਂਦੇ ਆ ਮੈਂ ਰਾਜੀਵਰ ਤੋਂ ਪੁੱਛਦਾ ਕਿ ਮੁਲਾਜ਼ਮ ਕੱਥੋਂ ਆਉਂਦੇ ਆ ਹੂੰ ਉਹਨੇ ਫਿਰ ਮੈਨੂੰ ਸਾਰੀ ਗੱਲ ਦੱਸੀ ਆ ਕਹਿੰਦਾ ਵੀ ਐ ਕਰਕੇ ਵੀ ਜਿਹੜਾ ਰਾਜ ਐਸਆਈ ਬਰਾੜ ਤੇ ਜਸਪਾਲ ਸਿੰਘ ਜੀ ਇਹਨਾਂ ਰਾਜ ਨੇ ਕਹਿੰਦਾ ਮੇਰਾ ਕੋਈ ਜੀਗਾ ਲੈਣ ਦੇਣਾ ਅਸੀਂ 2 ਮਹੀਨੇ ਕੰਮ ਕੀਤਾ ਕੋਈ ਪੈਸਾ ਦਾ ਕੁਲਿਆ ਲੈਣ ਦਾ ਸੀਗਾ ਉਸ ਤੋਂ ਬਾਅਦ ਕੀ ਹੋਇਆ ਇਹਨਾਂ ਦਾ ਕੀ ਇਹਨਾਂ ਦੀ ਆਸ ਨਹੀਂ ਵਿਗੜ ਗਈ ਜੀ ਫਿਰ ਮੁਲਾਜ਼ਮ ਘਰੇ ਆਉਣ ਲੱਗ ਗਏ ਮੁਲਾਜ਼ਮ ਘਰੇ ਆਉਣ ਲੱਗ ਗਏ ਤੇ ਫਿਰ ਮੈਨੂੰ ਕਹਿੰਦੇ ਵੀ ਰਾਜ ਕਹਿੰਦਾ ਕਿ ਤੂੰ ਐ ਕਰ ਤੂੰ ਸਾਨੂੰ ਪੰਚਾਇਤ ਤੋਂ ਵੀ ਲਿਖਾ ਕੇ ਦੇ ਦੇ ਬਈ ਕੰਮ ਕੀ ਲੈਣ ਦੇਣ ਕੀ ਸੀ ਪੁਲਿਸ ਦਾ ਨਸ਼ਾ ਕਰਦੇ ਸੀਗੇ ਜੀ ਤੇ ਇਹਨਾਂ ਦੇ ਕਹਿੰਦਾ ਰਾਜ ਦੇ ਕਹਿਣ ਨਾਲ ਰਾਜ ਨੇ ਕਹਿ ਆਸ਼ ਨੂੰ ਵੀ ਤੂੰ ਕਰ ਲੈ ਕਰ ਕੋਈ ਚੱਕਰ ਨਹੀਂ ਸਾਨੂੰ ਵੀ ਉਹ ਪਹਿਲੇ ਦੇ ਦਿੱਤੇ ਦੇ ਕਰ ਜੀ ਹਾਂਜੀ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਪੁਲਿਸ ਤੁਹਾਡੇ ਲੜਕੇ ਨਾਲ ਲੜ ਕੇ ਪਿੰਡ ਦੇ ਵਿੱਚ ਨਸ਼ਾ ਵੇਚ ਜੀ ਹਾਂਜੀ ਉਹਦੇ ਬਾਅਦ ਇਹਨਾਂ ਦਾ ਕੋਈ ਵਿਗੜ ਗਈ ਫਿਰ ਉਹ ਮੁਲਾਜ਼ਮ ਆਉਂਦੇ ਸੇ ਉਹ ਕਹਿੰਦੇ ਸਾਨੂੰ ਪੰਚਾਇਤ ਲੋਖਾ ਕੇ ਦੇ ਦੇ ਮੈਂ ਸਰਪੰਚ ਕੋਲ ਗਿਆ ਤੇ ਸਰਪੰਚ ਨੇ ਕਿਹਾ ਵੀ ਕੋਈ ਗੱਲ ਨਹੀਂ ਸਾਨੂੰ ਦੇਖ ਲੈਂਦੇ ਪੁੱਛ ਦੱਸ ਕਰ ਲੈਂਦੇ ਜੀ 2-2.5 ਮਹੀਨੇ ਪੁੱਛ ਦੱਸ ਕੀਤੀ ਤੇ ਮੜ ਕੇ ਇਹਨਾਂ ਨੇ ਮੁਰਾ ਲਾ ਗਦੇ ਦੀਆਂ ਸਰਪੰਚ ਨੇ ਪੰਚਾਇਤ ਨੇ ਮੈਂ ਥਾਣੇ ਫੜਾਇਆ ਜੀ ਥਾਣੇ ਫੜਾਇਆ ਉਹ ਦੂਜੇ ਦਿਨ ਹੀ ਮੇਰੇ ਵੱਡੇ ਲੜਕੇ ਆਰਵਿੰਦ ਨੂੰ ਮੰਡੀ ਕੋ ਚੱਕ ਲੈਂਦੇ ਆ ਜੀ ਮੈਂ ਕਿਚਾ ਲੈ ਲੈਂਦੇ ਆ ਤੇ ਉਹਨੂੰ ਰੱਖ ਦਿਆ ਚੰਦ ਪਾਜੇ ਚੰਦ ਪਾਜੇ ਰੱਖਦੇ ਆ ਕੋਈ ਉਹਨੂੰ 10 11 ਵਜੇ ਥਾਣੇ ਲੈ ਕੇ ਹੁੰਦੇ ਆ ਅਸੀਂ ਪਾਸੇ ਸੇ ਭਾਲਦਰੀ ਨੇ ਥਾਣਾ ਚ ਸਤਾਪ ਤੇ ਗਏ ਥਾਣੇ ਚ ਗਏ ਉਸ ਤੋਂ ਬਾਅਦ ਸਵੇਰ ਸੰਤਰੀ ਦਾ ਫੋਨ ਆ ਮੇਰੇ ਕੋਲੇ ਵੀ ਤੁਹਾਡਾ ਬੇਟਾ ਥਾਣੇ ਚ ਉਹ ਤੇ ਗੋਲੀਆਂ ਪਾਤੀਆਂ 28 ਮੈਂ ਕਿਹਾ ਸਰ ਉਹ ਤਾਂ ਵੀ ਇਹ ਕੰਮ ਕਰਦਾ ਹੀ ਨਹੀਂਗਾ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ ਕਿ ਕਵਰੀ ਦੀ ਮੁਲਾਕਾ ਅਭੀ ਆ ਜਾ ਰੋਟੀ ਪੁਆਇੰਟ ਅਭੀ ਦੇ ਜਾਨ ਮੈਂ ਠੀਕ ਆ ਜੀ ਮੈਂ ਥਾਣੇ ਗਿਆ ਆਨੇਗਾ ਉੱਥੇ ਅ ਅੰਗਰੇਜ਼ ਸਿੰਘਾ ਕੋਈ ਹੌਲਦਾਰਾ ਕੋਈ ਨਹੀਂ ਸੀ ਸਿਰ ਮੈਨੂੰ ਪਤਾ ਨਹੀਂ ਕਿ ਕੋਈ ਕੋਈ ਵਰਦੀ ਨਹੀਂ ਪਈ ਸੀ ਮੈਨੂੰ ਕਹਿੰਦਾ ਅਰਵਿੰਦਰਾ ਜਿਹੜਾ ਕੰਮ ਕਰਾਂ ਜੀ ਕਹਿੰਦਾ ਕਿ ਤੂੰ ਉਹ ਨੂੰ ਰਹਿ ਲੈ ਕਿ ਮੈਂ ਸ਼ਰਮ ਕਿਹੜਾ ਮਾਂ ਪਿਆ ਜਿਹੜਾ ਆਪਦੇ ਬੇਟੇ ਨੂੰ ਨਸਾ ਕਰਨ ਲਾਊਗਾ ਮੈਂ ਤੇਰੇ ਤੇਰੀ ਪਾਚਾ ਪਾਉਣਾ ਤੇ ਮੈਂ ਆਪਰਕ ਨਹੀਂ ਬੋਲਾ ਮੈਂ ਮੈਂ ਗਿਆ ਮੇਰੇ ਸਾਹਮਣੇ ਸੰਤਰੀ ਰੰਗ ਦੀਆਂ ਗੋਲੀਆਂ 28 ਗਿਣ ਕੇ ਉਹਨਾਂ ਨੇ ਮੋਰ ਲਾਈ ਮੇਰੇ ਸਾਹਮਣੇ ਜੀ ਤੇ ਉਸ ਤੋਂ ਬਾਅਦ ਮੈਂ ਆ ਗਿਆ ਫਿਰ ਮੈਂ 4-5 ਦਿਨਾਂ ਬਾਅਦ ਇਹਨਾਂ ਤੇ ਦਰਖਾਸਤਾਂ ਦਿੱਤੀਆਂ ਕਿੰਨਾਂ ਤੇ ਦਰਖਾਸਤ ਦਿੱਤੀ ਤੁਸੀਂ ਐਸੇ ਰਾਜ ਹੂੰ ਤੇ ਐਸੇ ਜਸਪਾਲ ਸਿੰਘ ਦੋਨ ਨਾਲ ਹੋਰ ਆ ਜਿਹੜੇ ਸਿਵਲ ਕਪੜਾ ਚਾਹੁੰਦੇ ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾਗਾ ਕਿਉਂਕਿ ਉਹਨਾਂ ਦੇ ਵਰਤੀ ਨਹੀਂ ਲੱਗੀ ਹੁੰਦੀ ਤੇ ਇਹਨਾਂ ਦਾ ਖਾਚਾ ਦੇ ਦਿੱਤੀਆਂ ਉਦੋਂ ਬਾਅਦ 20 ਤਰੀਕ ਨੂੰ ਅਰਵਿੰਦੀ ਜਮਾਨਤ ਹੋ ਕੇ 20 ਤਰੀਕ ਨੂੰ ਭਰਾ ਭਰਾ ਦਿੰਦਾ ਮੈਂ ਮੈਂ ਜ ਘਰ ਹੀ ਹੋਣਾ ਇਹ ਚਾਰੇ ਮੁੰਡਾ ਜੇ ਫੇਰ ਆ ਜਾਂਦੇ ਆ ਜੀ ਮੈਨੂੰ ਕਿੱਥੇ ਰਾਜਵੀਰ ਕਿੱਥੇ ਆ ਮੈਂ ਕਿਹਾ ਸਰ ਰਾਜਵੀਰ ਦੇ ਨੂੰ ਮੈਂ ਪੰਚਾਇਤ ਤੋਂ ਸਾਈਨ ਕਰਾ ਕੇ ਦੇਤੇ ਆ ਉਹਦਾ ਹੁਣ ਕੋਈ ਕੰਮ ਹੀ ਨਹੀਂਗਾ ਤੇ ਕਹਿੰਦੇ ਨਹੀਂ ਵੀ ਉਹ ਲੈ ਕੇ ਜਾਣਾ ਮਹਸਰ ਕਾਦੇ ਬੱਚੇ ਦੂਜੇ ਮੁੰਡੇ ਨਾਲ ਜਮਾਨਤ ਕਰਾਈ ਮੈਂ ਅੱਛਾ ਉਹ ਤੋਂ ਬਾਅਦ ਇਹ ਮੈਨੂੰ ਰਾਜੀਵੀਰ ਨਹੀਂ ਮਿਲਦਾ ਮੈਨੂੰ ੱੱੱਕੇ ਨਾਲ ਗੱਡੀ ਦੇ ਵਿੱਚ ਬਾਹ ਕੇ ਲੈ ਕੇ ਜਾਂਦੇ ਆ ਰਾਜ ਮੈਨੂੰ ਨੇ ਇਹੀ ਗੱਲ ਕਹੀ ਆ ਰਾਜ ਨੇ ਕਿਹਾ ਤੁਸੀਂ ਸਾਡੇ ਨਾਲ ਰਾਜਨਾਮਾ ਕਰ ਲਾ ਕਾਦਾ ਰਾਜਨਾਮਾ ਕਰ ਲਾ ਜਿੰਨਾ ਦਰਹਾਸਾਂ ਦਿੱਤੀਆਂ ਵਿੰਗਾ ਮੈਂ ਕਹਾ ਸਰ ਰਾਜਨਾਮਾ ਤੁਸੀਂ ਮੇਰੇ ਮੋਢੇ ਤੇ ਨਿਯਾਜ਼ ਪਰਚਾ ਪਾਇਆ ਨਿਯਾਜ਼ ਗੋਲੀਆਂ ਪਾਈਆਂ 82 ਉੱਤੇ ਤੇ ਮੈਂ ਰਾਜਨਾਮਾ ਕਾਦਾ ਕਰ ਲਾਂ ਤੇ ਉਹ ਤੋਂ ਬਾਅਦ ਜਿਹੜੇ ਸ਼ਿਵਲ ਕਪੜਾ ਵਾਲਾ ਮੇਰੇ ਨਾਲ ਬੈਠਾ ਉਹ ਮੇਰੇ ਲੱਫੜ ਮਾਰਦਾ ਮੂੰਹ ਤੇ ਤੇ ਮੈਂ ਮੇਰੀ ਇਹੀ ਗੱਲ ਆ ਤੁਸੀਂ ਨਿਯਾ ਪਾਸਪੋਰਟ ਬਣਾਇਆ ਸੀਗਾ ਬਾਹਰ ਭੇਜਣਾ ਸੀ ਨੂੰ ਉਹਦੇ ਨਾਲ ਜਿੰਦਗੀ ਖਰਾਬ ਕਰ ਦਿੱ ਜਮਾ ਬੇੜਾ ਕਰਤਾ ਉਹਦਾ ਨਜਾਇਜ਼ ਪਰਚਾ ਪਾਇਆ ਸੀ ਇਹ ਆਜ ਬਿਲਕੁਲ ਨਜਾਇਜ਼ ਮੈਂ ਕਹਿੰਦੇ ਵੀ ਉਹਦਾ ਪਾਸਪੋਰਟ ਜਮਾ ਕਰਾ ਕੇ ਜਿੰਦਗੀ ਵਿੱਚ ਫੇਰ ਮੈਂ ਕਿਹਾ ਜਮਾਂਦਪਰੀ ਜਮਾਂਦਪਰੀ ਤੇ ਪਾਸਪੋਰਟ ਜਮਾ ਕੀਤਾ ਨਾਲੇ ਹੂੰ ਉਸ ਤੋਂ ਬਾਅਦ ਮੈਨੂੰ ਮੈਂਬਰ ਜਸਵਿੰਦਰ ਸਿੰਘ ਹਾੜੇ ਮੈਂਬਰ ਉਹ ਮੈਨੂੰ ਛੜਾ ਕੇ ਲੈ ਆਉਂਦਾ ਸ਼ਾਮ ਨੂੰ ਮੈਂ ਅਜੇ ਘਰੇ ਬਾਹਰ ਹੀ ਵੜਦਾ ਤੇ ਇਹ ਆ ਕੇ ਫੇਰ ਲੜਾਈ ਨਹੀਂ ਸੀਗੀ ਹਨੇਰੇ ਆ ਕੇ ਬਾਹਰ ਚ ਕੱਢ ਜਾਂਦੇ ਆ ਜੀ ਕੰਨ ਲੱਗੇ ਹੂੰ ਤੇ ਮੈਨੂੰ ਕੋਣ ਕੋਣ ਖੜਦਾ ਸੀ ਤੁਹਾਡੀ ਕੰਨ ਰਾਜ ਹੂੰ ਤੇ ਜਸਪਾਲ ਦੋ ਉਹ ਹੀ ਮੁਲਾਜ਼ਮ ਜਿਹੜੇ ਸਿਰ ਚਾਰ ਉਹ ਮੁਲਾਜ਼ਮ ਆ ਖੜਨਦੇ ਮੈਂ ਬਾਹਰ ਕਾ ਮੈਂ ਖਸਰ ਦੱਸੋ ਕਹਿੰਦੇ ਰਾਜ ਵੀ ਰਹਿ ਨਹੀਂ ਬੰਨੇ ਸਰ ਉਹ ਤਾਂ ਨਹੀਂ ਆਏਗਾ ਹੂੰ ਤੋੜੇ ਦਾ ਮਰਤਾ ਹੀ ਨਹੀਂ ਤਾਂ ਉਹ ਤਾਂ ਘਰੇ ਵੜਦੇ ਨਹੀਂਗਾ ਜੀ ਤੇ ਫਿਰ ਕਹਿੰਦੇ ਚ ਕੋਈ ਨਹੀਂ ਸਵੇਰ ਫਿਰ ਚਾਹ ਪੀਣ ਤੋਂ ਪਹਿਲਾਂ ਆ ਜਾਂਦੇ ਆ ਅੰਦਰ ਆਉਂਦੇ ਆ ਤਲਾਸੀ ਲਾ ਜਾਂਦੇ ਆ ਹੂੰ ਫਿਰ ਫਿਰ ਜੜੇ ਜਾਂਦੇ ਆ ਅੱਛਾ ਇੱਕ ਮੈਂ ਥੋੜੀ ਜੀ ਕਹਿਣਾ ਪਊ ਲਗਾ ਜਦੋਂ ਆਰਵਿੰਦ ਨੂੰ ਫੜਿਆ ਸੀਗਾ ਮੰਡੀ ਵਿੱਚੋਂ ਉਸ ਤੋਂ ਬਾਅਦ ਇਹ ਚਾਰ ਮਾਜ ਘਰੇ ਘਰੇ ਆਉਂਦੇ ਆ ਜੀ ਕਰੇ ਜਾਂਦੇ ਆ 83 ਲੈਂਦੇ ਸਾਰੇ ਬੈੱਡ ਕੋਲ ਕੋਈ ਸਾਰੇ ਬੈੱਡ ਦੀ ਟੋਟਲ 83 ਲੈ ਲੈਂਦੇ ਆ ਇਹਨਾਂ ਨੂੰ ਕੱਖ ਨਹੀਂ ਮਿਲਿਆ ਕੁਝ ਵੀ ਮੇਰਾ ਫੋਨ ਲੈ ਜਾਂਦੇ ਆ ਮੇਰੀ ਵਾਈਫ ਦਾ ਫੋਨ ਲੈ ਜਾਂਦੇ ਆ ਤਿੰਨ ਫੋਨ ਤੇ ਨਾਲ ਕੋਈ ਜੋਕਾ ਦੇ ਹੈੱਡਫੋਨ ਉਹ ਲੈ ਜਾਂਦੇ ਆ ਉਹਨਾਂ ਨੇ ਹਜੇ ਤੱਕ ਮੋੜੇ ਨਹੀਂ ਉੱਥੇ ਰੱਖੀ ਬੈਠੇ ਆ ਜੀ ਕਿਉਂਕਿ ਜਿਨ੍ਹਾਂ ਦੇ ਵਿੱਚ ਕੋਈ ਮਾਰੇ ਮੋਟੇ ਸਬੂਤ ਸੀਗੇ ਉਹ ਮੋਬਾਈਲ ਲੈ ਗਏ ਚਲੋ ਜਿਹੜੇ ਸਬੂਤ ਉਹਨਾਂ ਦੇ ਖਿਲਾਫ ਸੀਗੇ ਫਿਰ ਮੈਂ ਉਹਦੇ ਬਾਅਦ ਦੁਬਾਰਾ ਆਉਂਦਾ ਜਦੋਂ ਮੈਂ ਵੀਡੀਓ ਬਣਾਉਣ ਲੱਗਿਆ ਨਾ ਇਹਨਾਂ ਨੇ ਉੱਥੇ ਮੇਰੀ ਕੋਟ ਮਾਰੀ ਕੀਤੀ ਆ ਜਿਹੜੇ ਵੀਡੀਓ ਬਣਾਈ ਸੀਗੀ ਵੀਡੀਓ ਇਹਨਾਂ ਨੇ ਤੇ ਮੇਰੇ ਹਜੇ ਤੱਕ ਇੱਥੇ ਨਿਸ਼ਾਨ ਖੁੱਦ ਦੇ ਦਿਖਦਾ ਉਹਨੂੰ ਇੱਥੇ ਮੱਥੇ ਦੇ ਠੁੱਡੇ ਦਾ ਨਿਸ਼ਾਨਾ ਹੂੰ ਮੇਰੀ ਵਾਈਫ ਨੂੰ ਲੈ ਕੇ ਜਾਂਦੇ ਸੀਗੇ ਮੈਂ ਕਿਹਾ ਸਰ ਮੇਰੀ ਵਾਈਫ ਨੂੰ ਨਹੀਂ ਲੈਣਾ ਇਹ ਮਰੀਜ਼ ਆ ਬੀਪੀ ਦੀ ਮਰੀਜ਼ ਆ ਸוכਰੀ ਦੀ ਮਰੀਜ਼ ਆ ਤੁਸੀਂ ਮੈਨੂੰ ਲੈ ਜਾਓ ਮੈਂ ਤੇ ਪਹਿਰੇ ਦੇਖ ਪਹਿਰੇ ਡਿੰਗਾਂ ਦੇ ਮਾਸਾਰੇ ਨਾਲ ਜੋ ਮੈਨੂੰ ਲੈ ਜਾ ਤੁਸੀਂ ਮੇਰੇ ਠੁੱਡਾ ਮਾਰਦੇ ਆ ਆ ਦਿਨ ਰਹਿ ਨਿਸ਼ਾਨਾ ਦਾ ਜੀ ਠੁੱਡੇ ਤੇ ਜੋ ਠੁੱਡਾ ਮਾਰਾ ਮੇਰੇ ਲੋਹ ਲਿਕਣ ਲੱਗਾ ਮੈਨੂੰ ਫੇਰ ਲੈ ਜਾਂਦੇ ਇਹ ਵਿਕਰ ਦਾਖਣਾ ਜੀ ਫੇਰ ਮੈਨੂੰ ਸ਼ਾਮ ਨੂੰ ਮੈਂਮਰੀ ਫਟਾ ਕੇ ਲੈ ਕੇ ਆਉਂਦਾ ਜੀ ਹਾਂਜੀ ਫੇਰ ਉਹਦੇ ਬਾਅਦ ਤਿੰਨ ਚਾਰ ਦਿਨ ਬਾਅਦ ਫੇਰ ਫੇਰ ਆ ਫੇਤ ਲਾਛਲੇ ਕੇ ਜਾਵਰਦੇ ਆ ਜੀ ਤੇ ਉਦੋਂ ਪਰ ਮੈਂ ਕਿਤੇ ਕਮਰ ਚਲਾ ਗਿਆ ਦੋ ਮਲਾਂ ਚ ਫੇਰ ਹੁੰਦੇ ਆ ਫਿਰ ਫੇਰ ਤਲਾਛਲੇ ਕੇ ਜਾਵਰਦੇ ਆ ਲਗਾਤਾਰ ਆ ਰਿਹਾ ਵੀ ਕਤਾਰ ਆ ਰਿਹਾ ਜੀ ਫਿਰ ਇਹਨੇ ਕੀ ਕੀਤਾ ਇਹਨਾਂ ਨੇ ਮੇਰੇ ਪਿੱਛੇ ਜਾ ਕੇ ਪਮਣਾ ਹੂੰ ਪਮਾ ਪਮਾ ਉਹਨੂੰ ਇਹ ਚੱਕ ਲੈਂਦੇ ਪੈਣ ਦੇ ਵਿੱਚੋਂ ਜੀ ਉਹਦੀ ਕੁੱਟਮਾਰ ਕਰਦੇ ਆ ਉਹਦੇ ਪੈਰਾਂ ਦੀਆਂ ਤਲੀਆਂ ਕੁੱਟਦੇ ਆ ਕਿਹੜੀ ਵਜ੍ਹਾ ਤੋਂ ਕੋਈ ਕੋਈ ਕਾਰਨ ਤਾਂ ਰਿਹਾ ਹੋਵੇ ਕਾਰਨ ਇਹ ਸ਼ਮ ਰਾਜਵੀਰ ਦੱਸ ਕਿੱਥੇ ਆ ਜੀ ਉਹਨੂੰ ਕੁੱਟ ਕੇ ਥਾਣੇ ਚੋਂ ਮੁਨਾਕਾ ਇਹ ਕੋਟਕ ਦੇ ਪੈਰਪੁਰ ਕੋਟਕ ਜਾਵਾ ਉਹ ਨਾ ਮੈਂ ਤਾਂ ਉਹਨੂੰ ਲੜਦਾ ਸੀ ਤੂੰ ਦਾਸ ਕੋਈ ਆਏਗਾ ਪਰ ਉਹ ਡਰ ਗਿਆ ਉਹ ਪਾਸੇ ਗਿਆ ਜੀ ਟਲ ਗਿਆ ਉਹ ਉਹਨੂੰ ਕੋਟਕ ਲਾਉਂਦੇ ਆ ਫਿਰ ਉਹਨੂੰ ਪਤਾ ਸੀਗਾ ਤੇ ਉਹ ਮੇਰੇ ਦੂਜੇ ਭਤੀਜੇ ਦੇ ਘਰੇ ਉੱਥੇ ਲੈ ਜਾਂਦਾ ਜੀ ਉੱਥੇ ਇਹਨਾਂ ਦੀ ਬਹਿਸ ਬਾਜੀ ਹੁੰਦੀ ਆ ਰਾਜਵੀਰ ਦੀ ਪੰਮੇ ਨੇ ਮੇਰੇ ਭਤੀਜੇ ਦੇ ਬਾਏ ਉਹ ਉਹਨੂੰ ਲੜਦਾ ਵੀ ਤੂੰ ਕਿਉਂ ਲੈ ਕੇ ਆਇਆ ਇੱਥੇ ਇਹਨੇ ਆਸਵੇਂ ਮੜਕੇ ਜਮ ਜਬੋਸ਼ਿਕ ਹੋ ਜਾਂਦੇ ਆ ਲੜਾਈ ਹੋ ਜਾਂਦੀ ਆ ਉੱਥੇ ਮੜਕੇ ਦੋਨੇ ਜਾਵਰ ਦੇ ਭੱਜ ਜਾਂਦੇ ਆ ਰਾਜਵੀਰ ਪੰਮਦੀ ਤਾਂ ਹੂੰ ਉਦੋਂ ਬਾਅਦ ਇਹ ਕੀ ਕਰਦੇ ਆਪ ਨੂੰ ਨਹੀਂ ਪਤਾ ਮੁਲਾਜ਼ਮਾਂ ਨੇ ਇਹਨਾਂ ਕੋਲੇ ਕੀ ਕਿਹਾ ਕੀ ਨਹੀਂ ਕਿਹਾ ਇਹਨਾਂ ਨੇ ਸਾਰਾ ਸਟਾਫ ਬੁਲਾ ਲਿਆ ਉੱਥੇ ਅੱਜ ਬਾਅਦ ਸਿਰ ਉੱਥੇ ਗੱਲ ਇਹ ਇੱਕ ਇਹ ਚੱਲ ਰਹੀ ਆ ਕਿ ਪੁਲਿਸ ਦੇ ਉੱਪਰ ਪਥਰਾਅ ਕੀਤਾ ਗਿਆ ਫਿਰ ਉੱਥੇ ਪੁਲਿਸ ਗਈ ਆ ਹਾਂਜੀ ਪਤਾ ਨਹੀਂ ਆਪ ਨੂੰ ਕੀ ਇਹਨੇ ਕਿਹਾ ਕਿ ਨਹੀਂ ਕਿਹਾ ਪਰ ਉੱਥੇ ਕੋਈ ਅਜਿਹੀ ਗੱਲ ਨਹੀਂ ਹੋਈਗੀ ਸਿਰਫ ਰਾਜਵੀਰ ਨੂੰ ਫੜਨ ਦੀ ਚੱਕਰ 'ਚ ਸੀਗਾ ਸੀ ਮੌਜੂਦ ਸੀ ਉੱਥੇ ਬਿਲਕੁਲ ਮੌਜੂਦ ਸੀ ਮੈਨੂੰ ਘਰੇ ਆ ਮੇਰੀ ਭਤੀਜਾ ਨੂੰ ਆਉਂਦੀ ਆ ਮੈਨੂੰ ਕਹਿੰਦੀ ਚਾਚਾ ਕਹਿੰਦੀ ਰਾਜਵੀਰ ਨੂੰ ਕੁੱਟੀ ਜਾਂਦੇ ਆ ਜੀ ਜਦੋਂ ਹੁਣ ਮੈਂ ਕਿਹੜਾ ਪਿਆ ਉਹ ਜਿਹੜਾ ਬੋਤਲ ਮੂਰੀ ਸਾਹਮਣੇ ਘਟਾਲੂ ਬਈ ਮੈਂ ਭੱਜ ਗਿਆ ਫੇਰ ਇਹ ਜਦੋਂ ਸੁਖ ਹੋ ਜਾਂਦੇ ਸੀਗੇ ਇਹ ਸਾਡਾ ਹੜੇ ਕਰਾਈ ਜੂਰ ਬਹੁਤ ਬਾਹ ਚਲੇ ਗਏ ਇਹ ਫਿਰ ਉਸ ਤੋਂ ਬਾਅਦ ਇਹ ਹੁਣ ਅੱਜ ਤਾਂ ਪਾਸੇ ਆ ਜੀ ਮੇਨ ਗੱਲ ਹੈਗੀ ਨਸ਼ੇ ਦੀ ਜੀ ਹਾਂ ਬਈ ਜਿਹੜੀ ਬਲਜਿੰਦਰ ਨੇ ਸਟੇਟਮੈਂਟ ਦਿੱਤੀ ਆ ਕੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਹੈਗਾ ਬਈ ਨਸ਼ਾ ਹੈਗਾ ਜੀ ਬਿਲਕੁਲ ਹੈਗਾ ਪਰ ਨਸ਼ਾ ਜਿਹੜਾ ਹੈਗਾ ਪਰ ਜਿਹੜੇ ਨਸ਼ਾ ਦੇ ਚੰਗੇ ਜਿਹੜੇ ਵੇਜ ਦੇ ਨਸ਼ਾ ਉਹਨਾਂ ਤੱਕ ਮੈਂ ਪਤਾ ਨਹੀਂ ਕਿ ਜਾਣੋ ਨਾਲ ਕੋਈ ਸਟੇਲਮੈਂਟਾਂ ਜਾਣ ਤੱਕ ਪਹੁੰਚਦੇ ਨਹੀਂ ਇਹ ਗਰੀਬ ਜਿਹੜੇ ਬੰਦੇ ਨਸ਼ਾ ਕਰਦੇ ਆ ਨਾ ਉਹਨਾਂ ਤੇ ਫੜ ਕੇ ਪਰਚੇ ਪਾ ਦਿੰਦੇ ਆ ਜੇ ਪਰਚਾ ਨਹੀਂ ਤੇ ਲੈਣ ਦਨ ਕਰਕੇ ਆ ਜਾਂਦੇ ਆ ਹੂੰ ਕਿਉਂਕਿ ਰਾਜ ਆ ਜਿਹੜਾ ਜਿੱਦੇ ਮੈਨੂੰ ਲੈ ਕੇ ਗਿਆ ਜਿੱਦੇ ਆ ਮੇਰੇ ਨਿਸ਼ਾਨਾ ਜਿੱਦਾ ਉੱਦੇ ਸਾਡੇ ਪਿੰਡ ਦਾ ਕੋਈ ਬੰਦਾ ਗਿਆ ਤੇ ਉਹਨੇ 8000 ਰੁਪਇਆ ਲੈ ਕੇ ਰਾਜ ਨੇ ਫੇਰ ਛੱਡਿਆ ਮੈਨੂੰ ਦੱਸੋ ਮੇਰਾ ਕੀ ਕਸੂਰਾ ਹੂੰ ਮੈਨਾਂ ਨਸਰੇਦਾ ਜਾਂ ਮੈਂ ਖਾਣਾ ਮੈਂ ਵੀਰੀ ਦਾ ਕੰਮ ਕਰਦਾ ਜੋਗੀ ਵਾਲੀ ਵਸਤੀ ਮੇਰੀ ਦੁਕਾਨ ਆ ਬਿਜਲੀ ਦੀ ਜੀ ਹਾਂਜੀ ਵੀਰੀ ਦਾ ਕੰਮ ਕਰਦਾ ਮੈਂ ਮੇਰਾ ਕੀ ਇਹ ਜਿਹਾ ਕਸੂਰਾ ਮੈਨੂੰ ਚੱਕ ਕੇ ਲੈ ਜਾਂਦੇ ਮੇਰੇ ਤੇ ਦਬਾਅ ਆਉਂਦੇ ਆ ਜਿਵੇਂ ਫੜਨਾ ਰਾਜਨਾਮਾ ਕਰ ਦਬਾਅ ਕਿਉਂ ਪਾਉਂਦੇ ਆ ਡਰ ਕੀ ਆ ਫਿਰ ਯਾਰ ਰਾਜੀਨਾਮ ਵੀ ਜਿਹੜੀਆਂ ਮੇਰੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਹੂੰ ਉਹਦੇ ਕਾਰਨ ਉਹਦੇ ਕਾਰਨ ਹੀ ਕਦੇ ਉਹਦੇ ਕਾਰਨ ਹੀ ਮੈਨੂੰ ਲੈ ਜਾਂਦੇ ਆ ਜਾਂ ਰਾਜਵੀਰ ਨੂੰ ਭਾਲਦੇ ਆ ਸਾਡੇ ਰਾਜੀਨਾਮਾਂ ਕੋਲ ਸੈਟਲਮੈਂਟ ਕਰੋ ਸਾਡੇ ਨਾਲ ਹੂੰ ਸਾਰਾ ਹੁਣ ਤੁਸੀਂ ਤੁਸੀਂ ਇਹ ਕਹਿੰਦੇ ਆ ਵੀ ਜਿਹੜਾ ਜਿਹੜੀ ਪੁਲਿਸ ਤੁਹਾਡੇ ਲੜਕੇ ਨਾਲ ਰਲਕੇ ਪਿੰਡ ਦੇ ਵਿੱਚ ਨਸ਼ੇ ਦਾ ਕੰਮ ਕਰਦੀ ਸੀ ਤੁਸੀਂ ਕਹਿੰਦੇ ਆ ਵੀ ਉਹਦੇ ਕਰਕੇ ਦਬਾਅ ਪਾਉਂਦੇ ਆ ਮੇਰੇ ਤੇ ਉਹਦੇ ਕਰਕੇ ਨਹੀਂ ਸਰ ਜਿਹੜੀਆਂ ਮੈਂ ਜਿਹੜੇ ਮੇਰੇ ਮੁੰਡੇ ਤੇ ਨਜਾਇਜ਼ ਪਰਚਾ ਪਾਇਆ ਮੇਰੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਹੂੰ ਤੇ ਉਹਦੇ ਕਰਕੇ ਮੇਰੇ ਤੇ ਦਬਾਅ ਪਾਉਂਦੇ ਤੂੰ ਸਾਡੇ ਨਾਲ ਰਾਜ਼ਨਾਮਾ ਕਰ। ਜੀ ਹਾਂਜੀ ਜਿਹੜੀ ਨਸ਼ਾ ਨਸ਼ਾ ਰੱਦ ਹੁੰਦਾ ਸਾਹਿਬ ਕਹਿੰਦਾ ਇਸ ਕੋਈ ਚੱਕਰ ਨਹੀਂ ਨਸ਼ਾ ਦਾ ਕਹਦਾ। ਨਹੀਂ ਸਰਕਾਰ ਤਾਂ ਕਹਿੰਦੀ ਬਈ ਅਸੀਂ ਤਾਂ ਨਸ਼ਾ ਮੁਕਤ ਬਣਾਤਾ ਪੰਜਾਬ ਨੂੰ ਐਸਐਸਪੀ ਮੈਡਮ ਦਾ ਰੋਜ਼ ਕਾਰਵਾਈ ਕਰਦੇ ਆ ਕਹਿੰਦੇ ਜੀ ਤਾਂ ਨਸ਼ੇ ਤੇ ਕੰਟਰੋਲ ਬਹੁਤ ਕਰ ਲਿਆ। ਦੇਖੋ ਸਰ ਕੋਈ ਇਸ ਇਸ ਗੱਲ 'ਚ ਕਿਸੇ ਚੀਦਲ ਕੋ ਨਹੀਂ। ਖੂ ਤੇ ਕੈਮਰੇ ਲੱਗੇ ਹੋਇਆ। ਹਾਂ ਕੈਮਰੇ ਚੈੱਕ ਕਰੋ ਤੁਹਾਨੂੰ ਦੋ ਬੰਦੇ ਦਿਸਣਗੇ ਇੱਕ ਬੰਦਾ ਨਸ਼ਾ ਦੇਈ ਜਾਂਦਾ ਮਗਰਲਾ ਬੰਦਾ ਪੈਸੇ ਫੜੀ ਜਾਂਦਾ। ਇਹ ਮੈਂ ਮੁਲਾਜ਼ਮਾਂ ਨੂੰ ਕਹਿ ਚੁੱਕਿਆ ਗੱਲ ਵੀ ਤੁਸੀਂ ਸਾਡੇ ਸਾਡੇ ਚੜਦੇ ਆ ਕੇ ਡੇਲੀ ਆ ਇਹਨਾਂ ਦੇ ਜਨ ਰਾਜ ਨੇ ਆ ਤੁਸੀਂ ਕਹੇ ਸਾਰੇ ਪਿੰਡ ਸਾਰੇ ਪਿੰਡ ਚ ਕਿਆ ਲੱਗੇ ਸਾਰੇ ਕਿਆਰੇ ਚੈੱਕ ਕਰੋ ਕਿਹੜਾ ਬੰਦਾ ਨਸ਼ਾ ਵੇਚਦਾ ਕਿਹੜਾ ਕੀ ਕਰਦਾ ਤੇ ਜੇ ਸਾਡੇ ਜੇ ਸਾਡਾ ਕੋਈ ਦੱਸਦਾ ਤੂੰ ਚੱਕ ਲੋ ਜੇ ਕੋਈ ਮੇਰਾ ਬੇਟਾ ਕੋਈ ਨਸ਼ਾ ਵੇਚਦਾ ਕਹਿੰਦਾ ਆਉਂਦਾ ਚੱਕ ਲੋ ਕਾਰਵਾਈ ਕਰ ਲੋ ਨਹੀਂ ਭਾਈ ਰਾਜਵੀਰ ਦੇ ਮਗਰ ਜੇ ਪੁਲਿਸ ਆ ਰਹੀ ਆ ਵਾਰ-ਵਾਰ ਘਰੇ ਆ ਰਹੀ ਆ ਫਿਰ ਰਾਜਵੀਰ ਕੋਸਤਾ ਕਰਦੇ ਹੋਊਗਾ ਸਰ ਉਹ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਜੋ ਕੋ ਹੈਰਾ ਸੀਗਾ ਕਰਦਾ ਸੀਗਾ ਇਹਨਾਂ ਨੇ ਕਹਿੰਦਾ ਨਹੀਂ ਪਰ ਉਹ ਇਹਨਾਂ ਦਾ ਸੈਟਲਮੈਂਟ ਸੀਗੀ ਰਾਜਨਾਮੇ ਤੇ ਜਸਬਾਲ ਨਾਲ ਅੱਛਾ ਪੁਲਿਸ ਨਾਲ ਸਿਰ ਹਾਂਜੀ ਹਾਂਜੀ ਉਹ ਕੋਈ ਨਾ ਪੈਸੇ ਦਾ ਕਰਕੇ ਕੋਈ ਇਹਦੀ ਵਿਗੜ ਗਈ ਤੇ ਉਦੋਂ ਬਾਅਦ ਫਿਰ ਉਹਨੂੰ ਜਦੋਂ ਇਹ ਮੈਨੂੰ ਕਦੇ ਸਾਨੂੰ ਲਿਖਾ ਕੇ ਦੇ ਦੇ ਮੈਂ ਲਿਖਾ ਕੇ ਵੀ ਦਿੱਤਾ ਜਿਹੜਾ ਹੁਣ ਜਿਹੜੇ ਮਰਨ ਦਾ ਕਾਰਨ ਆ ਰਾਜੀਨਾਮਾ ਛੱਡ ਨਾ ਰਾਜੀਨਾਮਾ ਕਰੋ ਜਿਹੜਾ ਦਰਖਾਸਤਾਂ ਦਿਖਾ ਕੇ ਦੇ ਦਿਓ ਹਾਂਜੀ ਜੀ ਹਾਂ ਜੇ ਕੋਈ ਨਸੇ ਬਾਰੇ ਜਾਣਨਾ ਜਿਹੜਾ ਕੀ ਕੁਛ ਕਰਦਾ ਜਿਹੜਾ ਤੁਹਾਨੂੰ ਦਿਖਦਾ ਉਹ ਤੇ ਕੁਛ ਕਾਰਵਾਈ ਕਰ ਲਈ ਸਿੱਧੀ ਇਹ ਸਿੱਧੀ ਗੱਲ ਆ ਤੁਸੀਂ ਭਾਈ ਦਰਖਾਸਤਾਂ ਕਿੱਥੇ ਕਿੱਥੇ ਦਿੱਤੀਆਂ ਕੋਈ ਸੁਣਵਾਈ ਹੋਈ ਤੁਹਾਡੀ ਦਰਖਾਸਤ ਸਰਮਾਈ ਹਜ ਤੱਕ ਕੋਈ ਨਹੀਂ ਹੋਈ ਜੀ ਜੀ ਬਸ ਉਸ ਉਹ ਸੁਣਵਾਈ ਨਹੀਂ ਹੋਈ ਇਹ ਉਸੇ ਜ਼ਕਰ ਕੇ ਭਾਜੇ ਫਿਰਦੇ ਆ ਵੀ ਇਹ ਅਚੈਕਸ਼ਨ ਹੋਰ ਕੋਲ ਦਾ ਇਹਨਾਂ ਤੋਂ ਬਾਅਦ ਇੱਕ ਬੰਦ ਇੱਕ ਮੁਲਾਜ਼ਮ ਆਇਆ ਸੀਗਾ ਚੌਂਕੀਦਾਰ ਨੂੰ ਲੈ ਕੇ ਉਹਨੇ ਕੀ ਕੀਤਾ ਉਹਨੇ ਬਾਹਰ ਜਖੜ ਗਿਆ ਉਹਨੇ ਮੇਨਵਾਜ ਮਾਰ ਲਈ ਕਹਿੰਦਾ ਵੀ ਛੋਟੀ ਦਰਖਾਸਤ ਦਿੱਤੀ ਮੈਂ ਬਿਲਕੁਲ ਦਿੱਤੀ ਆ ਜੀ ਕਹਿੰਦਾ ਵੀ ਮੈਂ ਤੁਹਾਡੇ ਮੈਂ ਵੀ ਮੈਂ ਜਿਹੜੀ ਦਖਾਸਤ ਹੈ ਬਾਅਦ ਤੇ ਰੱਖਣ ਸਕਦੇਗੇ ਤੇ ਵੀ ਆ ਮੈਂ ਦਖਾ ਲੈ ਕੇ ਆ ਤੇ ਤੁਸੀਂ ਪੜ ਲਓ ਤੇ ਮਖਸਰ ਮੇਰੀ ਨਿਗਾਹ ਕਮਜ਼ੋਰ ਆ ਤੇ ਵੀ ਮੈਂ ਮੈਂ ਫੋਟੋ ਖਿੱਚ ਲੈਣਾ ਮੈਂ ਜ਼ੂਮ ਕਰਕੇ ਪੜ ਲੂੰਗਾ ਕਿ ਕਦੇ ਨਹੀਂ ਅਗਰ ਮਖਸਰ ਮੈਨੂੰ ਫੋਟੋ ਕਦੇ ਫੋਟੋ ਨਹੀਂ ਖੈ ਸਕਦਾ ਵੀ ਸਾਡੀ ਕੋਈ ਪ੍ਰਾਈਵੇਸੀ ਆ ਮਾਚਲ ਮੈਂ ਬੇਟ ਨੂੰ ਬੁਲਾ ਲਣਾ ਉਹ ਮੈਂ ਪੜ ਕੇ ਸੁਣਾ ਦਊਗਾ ਉਹ ਕੀ ਕੀਤਾ ਉਹਨਾਂ ਨੇ ਬੇਟੇ ਨੂੰ ਨਹੀਂ ਦਿਖਾਇਆ ਉਹਨਾਂ ਨੇ ਮੈਨੂੰ ਜਲਦੀ ਜਲਦੀ ਆ ਪੜਨ ਲੱਗ ਪਏ ਉਹਦੇ ਵਿੱਚੋਂ ਮੈਨੂੰ ਇੱਕ ਸ਼ਬਦ ਆ ਜਾ ਮਿਲਿਆ ਜਿਹਦੇ ਵਿੱਚ ਲਿਖਿਆ ਸੀ ਨਪਟਾਰਾ ਅੱਛਾ ਮਖਸਰ ਨਪਟਾਰਾ ਕਹਾਤਾ ਕਹਿੰਦਾ ਵੀ ਇਹ ਕਰਕੇ ਵੀ ਹੋਏ ਰੱਖ ਨਹੀਂ ਸਕਦੇਗੇ ਤੇ ਨਬਟਾਰਾ ਕਰਨਾ ਮੈਂ ਕਾਹਦਾ ਨਬਟਾਰਾ ਤੇ ਫਿਰ ਉਹਨੇ ਪੈਨ ਕੱਢ ਲਿਆ ਮੈਂ ਹੁਣ ਸਾਰਾ ਕਹਿੰਦਾ ਵੀ ਤੁਹਾਡੇ ਸਾਈਨ ਕਰਾਉਣੇ ਮੈਂ ਸਾਈਨ ਨਹੀਂ ਕਰਨੇ ਸੀ ਮੈਂ ਸਾਈਨ ਕਾਹਦੇ ਕਰੀਏ ਸੀ ਸਾਨੂੰ ਨਹੀਂ ਜਿੱਥੇ ਸਾਡੀਆਂ ਦਰਖਾਸਤਾਂ ਦਿੱਤੀਆਂ ਆਈਆਂ ਸਾਨੂੰ ਉਥੇ ਕੋਈ ਸਮਨ ਆਉਣਗੇ ਕਿਸੇ ਨੂੰ ਬੁਲਾਉਣਗੇ ਉਥੇ ਚਲੇ ਜਾਵਾਂਗੇ ਇਹ ਜਿਹੜਾ ਸਾਡਾ ਪੱਕਾ ਦਾ ਦਾਂਗੇ ਕਹਿੰਦਾ ਵਾਲ ਵੀ ਆਪਦੇ ਵੱਲੋਂ ਰਾਜੀਨਾਮਾ ਲੈ ਕੇ ਲਿਆਈ ਸਾਈਨ ਕਰਨ ਬਾਤੇ ਅੱਛਾ ਐਨਾ ਧੱਕਾ ਕਰ ਜਾਂਦੇ ਸੀ ਉਹ ਨਹੀਂ ਕੀਤੇ ਪਰ ਉਸ ਤੋਂ ਬਾਅਦ ਸਾਡੇ ਖਾਤੀ ਪੈ ਗਏ ਜੇ ਮਾਲਾ ਤੁਸੀਂ ਰਾਜੀ ਨਾਮ ਲਈ ਨਹੀਂ ਮੰਨੇ ਉਸ ਤੋਂ ਬਾਅਦ ਪੁਲਿਸ ਤੁਹਾਡੇ ਖਾਤੀ ਪੈ ਗਈ ਖਾਤ ਪੈ ਗਈ ਬਿਲਕੁਲ ਜੀ ਮੈਂ ਕਹਿੰਦਾ ਜਿੰਨਾ ਵੀ ਇਹਨਾਂ ਨੇ ਪਿਸਤੌਲ ਵੀ ਕੱਢ ਕੇ ਜਦੋਂ ਚਾਰ ਜਣੇ ਆਉਂਦੇ ਪਿਸਤੌਲ ਵੀ ਕੱਢ ਲਏ ਗੋਲੀ ਮਾਰਨ ਲੱਗੇ ਫਿਰ ਮੇਰੇ ਭਤੀਜੇ ਪਿਸਤੌਲ ਵੱਖਰੀ ਮਿਲਾਇਆ ਵੀ ਦੱਸ ਤੂੰ ਰਾਜਵੀਰ ਕਿੱਥੇ ਆ ਉਦੋਂ ਬਾਅਦ ਉਹਨੂੰ ਚੱਕਿਆ ਫਿਰ ਫਿਰ ਪਹੁੰਚਦਾ ਅੱਜ ਤੱਕ ਜੀ ਪਰ ਅਸੀਂ ਇਹ ਕਹਿੰਦੇ ਆ ਵੀ ਸਾਡੇ ਇਹਨਾਂ ਨੇ ਮੁੰਡੇ ਦਾ ਪੂਰਾ ਖਰਾਬ ਕਰ ਦੇਣਾ ਕੀ ਪਤਾ ਉਹਨੂੰ ਇਹਨੇ ਕੀ ਕਰਨਾ ਕੋਈ ਕਾਊਂਟਰ ਬਣਾ ਕੇ ਕਰ ਨੂੰ ਕੀ ਕੁਝ ਕਰਨਾ ਪਤਾ ਹੀ ਕੁਝ ਜੋਗਜ ਹੋਈ ਜਾਂਦਾ ਕਿਉਂਕਿ ਪਛਤਨਾਮ ਆ ਹਾਂ ਪਤਾ ਨਹੀਂ ਇਹਨਾਂ ਕਾਨੂੰ ਕੀ ਕਰਨਾ ਕੀ ਨਾ ਕਰਨਾ ਜਾਂ ਕੋਈ ਤੇ ਪਰਚਾ ਬੰਦ ਹੋ ਜਾ ਵੀ ਬਾਹਰ ਇਹਨਾਂ ਨਿਕਲ ਸਕੈ ਤੇ ਜਾਂ ਕੋਈ ਉਹਦਾ ਕੋਈ ਗੇਮ ਬਣਾ ਕੇ ਕਾਊਂਟਰ ਕਰ ਦੇਣ ਇਹ ਮੇਰਾ ਸਵਾਲ ਇਹ ਹੈ ਮੈਂ ਇਥੇ ਰਾਜ ਸਰ ਜਸਪਾਲ ਸਰ ਦੋਨੋਂ ਨਾ ਹੈਗੇ ਆ ਸਿਵਲ ਕਪਟਨ ਮਹਾਰਾਜਪੁਰ ਹੋਰ ਮੇਰੇ ਨਾਲ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਗਈ ਨਾ ਆਪਕੇ ਨੂੰ ਮਾਰ ਗਈ ਬਸ ਸਿਰਫ ਚਾਰ ਜਣੇ ਆ ਜਿਹੜੇ ਸਾਡੇ ਨਾਲ ਆ ਕਰਦੇ ਇੰਨਾ ਮਰਕਾ ਨਾ ਧੱਕਾ ਕਰੀ ਜਾਂਦੇ ਆ ਜੀ ਵੀ ਐਸਐਸਪੀ ਮੈਡਮ ਨੇ ਤੁਸੀਂ ਦਫ਼ਤਰ ਨਹੀਂ ਗਏ ਫਰੀਦਕੋਟ ਦਫ਼ਤਰ ਆ ਤੁਸੀਂ ਉਹਨਾਂ ਨੂੰ ਦੱਸਿਆ ਜਾ ਕੇ ਨੇ ਦਫ਼ਤਰ ਨਹੀਂ ਗਏ ਜੀ ਦਫ਼ਤਰ ਸਾਹਿਬ ਇਕੱਲੀਆਂ ਦਰਖਾਸਤਾਂ ਦਿੱਤੀਆਂ ਅਸੀਂ ਜੇ ਇਹ ਡਿਬੇਟ ਕਰੀਏ ਨਹੀਂ ਵੀ ਕਦੋਂ ਸਾਨੂੰ ਚੱਲ ਵੀ ਸਾਡਾ ਅਗੋਂ ਤੁਹਾਨੂੰ ਬੁਲਾਉਣਗੇ ਅਸੀਂ ਉੱਥੇ ਜਾ ਕੇ ਜਿਹੜੀ ਗੱਲਬਾਤ ਦੱਸ ਦਾਂਗੇ ਪਰ ਹਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਿਆ ਕੋਈ ਸਾਹਮਣੇ ਕੋਈ ਕਿਸੇ ਦਾ ਕੋਈ ਨਹੀਂ ਪਹੁੰਚਿਆ ਹਾਂਜੀ ਜੀ ਤਾਂ ਮੇਰੇ ਨਾਲ ਮਾਈ ਦੀ ਮਾਤਾ ਵੀ ਮੌਜੂਦ ਆ ਮਾਤਾ ਜੀ ਕੀ ਲੱਗਦਾ ਤੁਹਾਨੂੰ ਵੀ ਇੱਕ ਤੁਹਾਡਾ ਇਹ ਕਹਿ ਰਹੇ ਆ ਵੀ ਜਿਹੜਾ ਰਾਜਵੀਰ ਆ ਕਹਿੰਦੇ ਵੀ ਉਹਨੂੰ ਪੁਲਿਸ ਭਾਵ ਦੀ ਫਿਰਦੀ ਹੈ ਤੁਹਾਡੇ ਦੂਜੇ ਲੜਕੇ ਤੇ ਪਰਚਾ ਸੀਗਾ ਵਾਕਈ ਤੁਹਾਡੇ ਲੜਕੇ ਕੋਈ ਨਸ਼ਾ ਪਤਾ ਕਰਦੇ ਸੀਗੇ ਇਹ ਲੰਤਾ ਜੀ ਕਰਦੇ ਸੀ ਹੁਣ ਤਾਂ ਕੋਈ ਇਹ ਜੀ ਗੱਲਬਾਤ ਨਹੀਂ ਕੀ ਹਾਂ ਹੁਣ ਤਾਂ ਇਹ ਨਜਾਇਜ਼ ਜੀ ਕਹਿ ਰਹੇ ਸਾਡੇ ਨੂੰ ਧੱਕਾ ਕਰੀ ਜਾਂਦੇ ਪਰ ਸਾਲੇ ਜਸਪਾਲ ਸਿੰਘ ਰਾਜ ਸਿੰਘ ਹਾਂ ਤੇ ਚਾਰ ਦੋ ਦੂਜੇ ਇਹਨਾਂ ਦੇ ਨਾਲ ਸਿੰਵਲ ਕੱਪੜਿਆਂ 'ਚ ਜੀ ਹਾਂਜੀ ਅਸੀਂ ਮੈਂ ਵੀ ਸ਼ੂਗਰ ਦੀ ਮਰੀਜ਼ ਆ ਹੱਡ ਦੀ ਮਰੀਜ਼ ਆ ਇਹ ਵੀ ਸ਼ੂਗਰ ਦਾ ਮਰੀਜ਼ ਆ ਅਸੀਂ ਦੋਨੇ ਜੀ ਮਰੀਜ਼ ਆ ਹਾਂ ਸਾਨੂੰ ਕਿਸੇ ਵੇਲੇ ਕੁਝ ਵੀ ਹੋ ਸਕਦਾ ਇਹ ਜ਼ਿੰਮੇਵਾਰ ਆ ਸਾਡੇ ਹਾਂ ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ ਹਾਂ ਇਹ ਇਹ ਮੁਲਾਜ਼ਮਾਂ ਤੋਂ ਹਾਂਜੀ ਇਹਨਾਂ ਚਾਰਾਂ ਮੁਲਾਜ਼ਮਾਂ ਤੋਂ ਬਹੁਤ ਪਰੇਸ਼ਾਨ ਹਾਂ ਉਹਦੇ ਅਤਰਾਸੀ ਲੈ ਜਾਂਦੇ ਸਮਾਨ ਖਲਾਰ ਜਾਂਦੇ ਜੀ ਮੈਂ ਨਾ ਤਾਂ ਸਮਾਨ ਸਾਹਮਣ ਜੋ ਕੀ ਉਹਥੇ ਤੋਂ ਉਥੇ ਹੀ ਪਿਆ ਹਾਂ ਜਿੱਦਾਂ ਦੇ ਸਮਾਨ ਖਲਾਰ ਕੇ ਗਏ ਆ ਜੀ ਵੀ ਆਪ ਤੋਂ ਮੈਥੋਂ ਕੁਛ ਹੁੰਦਾ ਨਹੀਂ ਹਾਂ ਇਹ ਸਾਡੇ ਨਾਲ ਨਜਾਇਜ਼ ਧੱਕਾ ਕਰੀ ਹੁੰਦੇ ਮੇਰੇ ਬੇਟੇ ਨਾਲ ਬਹੁਤ ਬੁਰੀ ਹਾਲਤੀ ਕਰਦੇ ਆ ਕਿਸਾਬ ਨਾਲ ਜਦੋਂ ਮਗਰ ਪਏ ਪਏ ਹਾਂ ਹਾਂ ਸਾਨੂੰ ਇਹਨਾਂ ਤੋਂ ਹਰ ਵਕਤ ਹੀ ਬਸ ਡਰ ਲੱਗਦਾ ਰਹਿੰਦਾ ਕਿ ਡਰ ਕੀ ਲੱਗਦਾ ਕੀ ਕਰ ਸਕਦੇ ਆ ਇਹ ਕੁਝ ਵੀ ਕਰ ਸਕਦੇ ਆ ਜੀ ਹਾਂ ਬੇਟੇ ਨਾ ਕੁਛ ਵੀ ਕਰ ਸਕਦੇ ਆ ਪਹਿਲਾਂ ਰਲੇ ਮਿਲੇ ਸੀ ਉਹਦੇ ਨਾਲ ਹੁਣ ਜੇ ਤਾਂ ਕੋਈ ਨਹੀਂ ਕੋਈ ਗੱਲਬਾਤ ਬਣਦੀਗੀ ਤੇ ਹੁਣ ਇਹ ਨਜਾਇਜ਼ ਧੱਕਾ ਕਰੀ ਆਉਂਦੇ ਮੁੰਡੇ ਨੂੰ ਮੁੰਡੇ ਦਾ ਨਿਬੜਿਆ ਸਾਰੇ ਸਰਪੰਚਾਂ ਨੇ ਮੋਹਰ ਲਾਈ ਆ ਮੈਂਬਰਾਂ ਨੇ ਮੋਹਰ ਲਾਈ ਪਿੰਡ ਦੇ ਮੌਜੂਦ ਬੰਦਿਆਂ ਨੇ ਸਾਰਿਆਂ ਨੇ ਮੋਹਰ ਲਾ ਕੇ ਇਸੇ ਜਸਪਾਲ ਨੇ ਤੇ ਰਾਜ ਨੇ ਨਵੇੜਿਆ ਮੁੰਡੇ ਦਾ ਤੇ ਰਾਜੀਨਾਮਾ ਕੀਤਾ ਹੁਣ ਇਹੀ ਰਾਜ ਤੇ ਜਸਪਾਲ ਮੇਰੇ ਪੁੱਤ ਨੂੰ ਚੱਕਣ ਨੂੰ ਤਿਆਰ ਹੋਈ ਫਿਰਦੇ ਆ ਇਹਨਾਂ ਦੇ ਪਤਾ ਨਹੀਂ ਵੀ ਮਨ ਚ ਕੀ ਪਾਪ ਆ ਕੀ ਨਹੀਂ ਪਾਪ ਆ ਪਾਪਾ ਨੂੰ ਇਹ ਕੁਛ ਨਹੀਂ ਕਹਿ ਸਕਦੇ ਜੀ ਹਾਂਜੀ ਇਹ ਮੇਰੇ ਬੇਟੇ ਨਾਲ ਤੱਕਾ ਹੀ ਕਰਦੇ ਆ ਵੀ ਇੱਕ ਅਦਰ ਖਾਚਾ ਦਿੱਤੀਆਂ ਵੱਡੇ ਮੇਰੇ ਬੇਡੇ ਦੇ ਜਿਹੜਾ ਨਜਾਇਜ਼ ਪਰਚਾ ਪਾਇਆ ਉਹਦੇ ਉਹਦੇ ਸਖਤਾਂ ਫਿਰਦੇ ਆ ਵੀ ਰਾਜਵੀਰ ਨੂੰ ਚੱਕ ਕੇ ਅਸੀਂ ਤੇ ਵੀ ਰਾਜੀਨਾਮਾ ਕਰਵਾ ਲਿਆ ਕੀ ਮੰਗ ਕਰਦੇ ਹੋ ਸਰਕਾਰ ਤੋਂ ਕੀ ਮੰਗ ਕਰਦੇ ਆ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ ਵੀ ਸਾਡਾ ਇਹ ਖਿਹੜਾ ਛੱਡਣ ਅਸੀਂ ਆਪਦੇ ਘਰੇ ਜਾਣ ਮੇਰੇ ਬੇਟੇ ਦੇ ਖਿਹੜਾ ਛੱਡਣ ਵੀ ਅਸੀਂ ਇਹ ਜਾਂ ਕੁਛ ਨਹੀਂ ਕਰ ਸਕਦੇ ਜੀ ਨਾ ਅਸੀਂ ਕਰਦੇ ਆ ਜੀ ਹਾਂਜੀ ਤੁਹਾਡੇ ਪਿੰਡ ਚ ਨਸ਼ਾ ਹੈਗਾ ਜੀ ਹਾਂਜੀ ਨਸ਼ਾ ਹੈਗਾ ਸਰਕਾਰ ਤਾਂ ਕਹਿੰਦੀ ਅਸੀਂ ਤਾਂ ਨਸ਼ਿਆਂ ਦੇ ਵਿਰੋਧ ਯੁੱਧ ਚਲਾ ਕੇ ਖਤਮ ਹੀ ਕਰਤਾ ਹੈਗੇ ਨਹੀਂ ਜੀ ਇਹ ਗੱਲ ਹੈ ਨਹੀਂਗੀ ਇਹ ਨਸ਼ਾ ਉਹਨਾ ਹੀ ਵਿਖਦਾ ਜੀ ਹਾਂਜੀ ਇਹ ਗੱਲ ਹੈ ਨਹੀਂ ਵੀ ਨਸ਼ਾ ਹੈ ਨਹੀਂ ਉਹ ਸਪੈਂਡ ਚ ਹੈਗਾ ਪਰ ਜਿਹੜਾ ਬਲਜਿੰਦਰ ਗੱਲ ਕਹਿ ਰਿਹਾ ਵੀ ਰਾਜਵੀਰ ਤੇ ਵੀ ਮੇਰੇ ਬੇਟੇ ਨੂੰ ਵੱਡੇ ਨੂੰ ਕਹਿ ਰਿਹਾ ਵੀ ਇਹ ਮੇਰੇ ਗੱਲ ਪੈਂਦੇ ਆ ਉਹ ਜੀ ਕੋਈ ਗੱਲ ਨਹੀਂ ਉਹ ਸਾਡਾ ਉਹ ਵੀ ਆਪ ਦਾ ਬੇਟਾ ਅਸੀਂ ਅਸੀਂ ਐਵੇਂ ਕਹੀ ਜਾਈਏ ਵੀ ਉਹ ਬਗਾਨਾ ਉਹ ਵੀ ਸਾਡਾ ਆਪ ਦਾ ਜੇ ਅਸੀਂ ਅੱਜ ਅਸੀਂ ਬਲਜਿੰਦਰ ਦੇ ਹਨ ਬੇਟਾ ਨੂੰ ਕੁਝ ਕਹਿਨੇ ਆ ਉਹ ਆਪਦਿਆਂ ਕਿਸੇ ਦਿਆਂ ਨਹੀਂ ਅੱਜ ਬਲਜਿੰਦਰ ਨੂੰ ਅਸੀਂ ਕਿਵੇਂ ਧਮਕੀਆਂ ਦੇਵਾਂਗੇ ਜਿਹੜੇ ਬਲਜਿੰਦਰਾਂ ਦਾ ਵੀ ਮੈਨੂੰ ਧਮਕੀ ਦੇ ਕੇ ਗਿਆ ਚਲ ਅਗਲਾ ਪੁੱਛ ਰਿੰਦਾ ਬਾਈ ਵੀ ਤੂੰ ਇਹ ਗੱਲ ਕਿਉਂ ਕਹਿਣ ਲੱਗਾ ਵੀ ਇਹ ਤੂੰ ਨਾ ਕਹਿੰਦਾ ਆਪਦਾ ਹੀ ਸੀ ਪੁੱਛ ਲਿਆ ਤਾਂ ਫਿਰ ਕੋਈ ਗੱਲ ਨਹੀਂ ਹੁੰਦੀਗੀ ਹਾਂਜੀ ਤੇ ਉਹ ਫੇਰ ਵੀ ਸਾਨੂੰ ਇਹ ਗੱਲਾਂ ਦਾ ਰਾਜਵੀਰ ਤੇ ਰਾਜਵੀਰ ਦਾ ਬ੍ਰਦਰ ਮੈਨੂੰ ਧਮਕੀਆਂ ਦਿੰਦਾ ਇਹ ਗੱਲ ਹੈ ਨਹੀਂ ਕਿ ਜਿਹੜੀ ਉਹ ਕਹਿੰਦਾ ਬਲਜਿੰਦਰ ਇਹ ਨਜਾਇਜ਼ ਆ ਜਿਹੜੇ ਹੁਣ ਸਰਪੰਚਾਂ ਨੂੰ ਵੀ ਇਹ ਬਦਨਾਮ ਕਰੀ ਜਾਂਦਾ ਬਲਜਿੰਦਰ ਇਹ ਵੀ ਗੱਲ ਗਲਤ ਆ ਪਿੰਡ ਦਾ ਮੌਜੂਦਾ ਸਰਪੰਚਾ ਇਹ ਵੀ ਗੱਲ ਗਲਤ ਆ ਉਹਦੇ ਨਾਲੇ ਐਮਐਲਏ ਨੇ ਜੀ ਫਰੀਦਕੋਟ ਤੋਂ ਗੁਰਦੇਸ ਸਿੰਘ ਕੋ ਤੁਸੀਂ ਉਹਨਾਂ ਤੱਕ ਨਹੀਂ ਇਹ ਗੱਲ ਪੰਚਾਈ ਵੀ ਸਾਡੇ ਮੁੰਡੇ ਤਾਂ ਨਸ਼ਾ ਨਹੀਂ ਕਰਦੇ ਪਰ ਪੁਲਿਸ ਫਿਰ ਵੀ ਪਰੇਸ਼ਾਨ ਕਰੇ ਇਸ ਗੱਲ ਦਾ ਜੀ ਪਤਾ ਰਾਜਸਪਾਲ ਨੂੰ ਵੀ ਨਸ਼ਾ ਨਹੀਂ ਇਹ ਵੇਚਦੇ ਪਰ ਕਿਸੇ ਦੇ ਰਾਹੀਂ ਚੱਕਣਾ ਚਾਹੁੰਦੇ ਐਵੇਂ ਨਜਾਇਜ਼ ਰਾਜਵੀਰ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ ਜੀ ਹਾਂਜੀ 2 ਮਹੀਨੇ ਹੋ ਗਏ ਮੇਰਾ ਬੇਡਾ ਬਾਹਰ ਨਹੀਂ ਸੀ ਕਿਤੇ ਨਿਕਲਿਆਗਾ ਜਿਹੜਾ ਇਹ ਅੱਜ ਬਦਨਾਮ ਕਰੀ ਜਾਂਦੇ ਮੇਰੇ ਬੇਟੇ ਨੂੰ ਬਸ ਇਹ ਬਦਨਾਮ ਐ ਹੀ ਕਰਦੇ ਆ ਵੀ ਆਹਾ ਅਸੀਂ ਵਿਰਾਜਨਾਮਾ ਕਰਵਾ ਲਗੇ ਇਹਨਾਂ ਤੋਂ ਕਹਿ ਕੇ ਜੀ ਹਾਂਜੀ ਹਾਂਜੀ ਇਹ ਰਾਜ ਨਾਲ ਰਾਜਵੀਰ ਦੀ ਗੱਲ ਹੋਈ ਸੀਗੀ ਜੇਤ ਵੀ ਤੂੰ ਸਾਨੂੰ ਨਜਾਇਜ਼ ਮੈਨੂੰ ਚੱਕਣ ਤਾਂ ਸਾਰਾ ਪੈਸਾ ਵੀ ਹੋਇਆ ਵਿਆ ਹੁਣ ਦਿੱਤੇ ਆ ਰਾਜਵੀਰ ਨੇ ਇਹ ਗੱਲ ਕਹੀ ਸੀ ਕਹਿੰਦੇ ਵੀ ਜੇ ਚਲ ਤੂੰ ਐਂ ਕਰੀਂਗਾ ਫਿਰ ਮੇਰੇ ਤੇ ਤੇਰੀਆਂ ਰਿਕਾਰਡਿੰਗਾਂ ਮੇਰੇ ਕੋਲ ਹੈਗੀਆਂ ਫਿਰ ਮੈਂ ਜੱਜ ਦੇ ਸਾਹਮਣੇ ਕਰ ਦੂੰਗਾ ਹੋ ਸਕਦਾ ਵੀ ਉਹ ਸਬੂਤ ਮਡਾਉਣ ਦਾ ਮਾਰੇ ਇੰਨਾ ਕੁਝ ਕਰੀ ਜਾਂਦੇ ਹੁਣ ਇਹ ਇਹ ਗੱਲ ਹੋਈ ਆ ਵੀ ਮੈਂ ਫਿਰ ਕੋਰਟ ਜਾਵਾਂਗਾ ਜੱਜ ਸਾਹਮਣੇ ਸਾਰਾ ਰਿਕਾਰਡ ਰੱਖ ਦੂੰਗਾ ਜੀ ਇਹ ਵੀ ਵਿੱਚ ਗੱਲ ਹੈਗੀ ਜੀ ਜੀ ਹਾਂਜੀ ਸੋ ਇਹ ਪਰਿਵਾਰ ਦੇ ਨਾਲ ਗੱਲਬਾਤ ਸਾਡੀ ਹੋਈ ਆ ਜਿਸ ਦੇ ਵਿੱਚ ਪਰਿਵਾਰ ਨੇ ਗੰਭੀਰ ਦੋਸ਼ ਲਾਏ ਨੇ ਪੁਲਿਸ ਤੇ ਪਰਿਵਾਰ ਦਾ ਇਹ ਕਹਿਣਾ ਕਿ ਸਾਡੇ ਮੁੰਡੇ ਨਾਲ ਪਹਿਲਾਂ ਪੁਲਿਸ ਰਲ ਕੇ ਆ ਜਿਹੜੀ ਉਹ ਕਾਰਵਾਈ ਕਰਾਉਂਦੀ ਰਹੀ ਆ ਹੁਣ ਪੁਲਿਸ ਆ ਜਿਹੜੀ ਸਾਡੇ ਮੁੰਡੇ ਦੇ ਮਗਰ ਪਈ ਆ ਤਾਂ ਇਸ ਸਾਰੇ ਮਾਮਲੇ ਦੇ ਵਿੱਚ ਨੌਜਵਾਨ ਭਾਰ ਸਭਾ ਦੇ ਆਗੂ ਵੀ ਮੌਜੂਦ ਨੇ ਨੌਨਿਆਲ ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ ਕਿ ਉਹ ਕਿਵੇਂ ਦੇਖਦੇ ਆ ਨਿਆਲੇ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ ਐਡੀ ਵੱਡੀ ਗੱਲਬਾਤ ਹੋ ਰਹੀ ਆ ਨਾਲ ਦੇ ਪਿੰਡ ਚ ਪਰ ਦੂਸਰੇ ਪਾਸੇ ਰਾਈਆਂ ਵਾਲੇ ਕਹਿੰਦੇ ਘਟਾਏ ਜਾ ਰਹੇ ਆ ਕੀ ਲੱਗਦਾ ਵੀ ਜੁੱਧ ਨਸ਼ਾ ਦੇ ਵਿਰੁੱਧ ਆ ਤੇ ਜੇਕਰ ਕੋ ਕੱਲ ਬੋਲੇ ਸੀਗੇ ਬਲਜਿੰਦਰ ਨੇ ਜੋ ਘਟਨਾ ਦੱਸੀ ਆਉਦੇ ਪਿੰਡ ਦੀ ਹਾਂ ਕੱਲ ਵੀ ਤੁਹਾਡੇ ਮਾディアਮ ਰਾਹੀਂ ਗੱਲਬਾਤ ਕੀਤੀ ਆ ਉਸ ਤੋਂ ਪਹਿਲਾਂ ਬਲਜਿੰਦਰ ਖੜੀ ਬੋਲੇ ਆ ਹਾਂ ਅੱਜ ਇਹ ਦੂਸਰੀ ਧਿਰ ਨੇ ਪਹੁੰਚ ਕੀਤੀ ਆ ਸਾਡੇ ਤੱਕ ਵੀ ਵੀ ਸਾਡੀ ਗੱਲ ਸੁਣੋ ਇੱਕ ਵਾਰੀ ਜੀ ਚਲੋ ਇਹਨਾਂ ਦੇ ਕੋਲ ਆਏ ਇਹਨਾਂ ਦਾ ਪੱਖ ਸੁਣਿਆ ਇਹਨਾਂ ਨੇ ਮੀਡੀਆ 'ਚ ਵੀ ਆਪਦੀ ਗੱਲ ਰੱਖੀ ਇਹਨਾਂ ਦਾ ਕਹਿਣਾ ਕਿ ਜਿਹੜੇ ਪੁਲਿਸ ਵਾਲੇ ਆ ਸਦਰ ਥਾਣੇ ਤੋਂ ਆ ਇੱਕ ਰਾਜੇ ਐਸ.ਆਈ ਦਾ ਨਾਮ ਲਿਆ ਇਹਨਾਂ ਨੇ ਇੱਕ ਜਸਪਾਲ ਆ ਇੱਕ ਸ਼ਾਇਦ ਗੁਰਪ੍ਰੀਤ ਅਤੇ ਇੱਕ ਹੋਰ ਆਚਾਰ ਬੰਦੇ ਆ ਇਹ ਵੀ ਇਹ ਬੰਦੇ ਵੀ ਸਾਡੇ ਮੁੰਡੇ ਤੋਂ ਉਹ ਨਸ਼ਾ ਕਰਦਾ ਸੀਗਾ ਉਹ ਆਂਦੇ ਵੀ ਉਹਨੂੰ ਖੈਰ ਕਰਕੇ ਉਹਨੂੰ ਇਹ ਨਸ਼ਾ ਦਿੰਦੇ ਰਹੇ ਆ ਉਹਦੇ ਤੋਂ ਨਸ਼ਾ ਵਕਾਉਂਦੇ ਰਹੇ ਆ ਬਾਅਦ ਦੇ ਵਿੱਚ ਜਦੋਂ ਇਹਨਾਂ ਦਾ ਪੈਸਿਆਂ ਦਾ ਕੋਈ ਰੌਲਾ ਪੈ ਗਿਆ ਲੈਣ ਦੇ ਆਂਦਾ ਉਸ ਤੋਂ ਬਾਅਦ ਆਂਦੇ ਵੀ ਸਾਡੇ ਪਰਿਵਾਰ ਦੇ ਉਹ ਖਤ ਪੈ ਗਏ ਵੀ ਫੇਰ ਮੇਰੇ ਕਹਿੰਦਾ ਵੀ ਵੱਡੇ ਇੱਕ ਮੁੰਡੇ ਨੂੰ ਅਰਵਿੰਦਾ ਜਿਹੜਾ ਵੀ ਉਹਨੂੰ ਚੱਕਦੀ ਆ ਪੁਲਿਸ ਦਾਣਾ ਮੰਡੀ ਦੇ ਵਿੱਚੋਂ ਉਹਨੂੰ ਚੱਕ ਕੇ ਉੱਥੋਂ ਉਹਨੂੰ ਸਾਰਾ ਦਿਨ ਆਪਣੀ ਗੱਡੀ ਚ ਘਮਾਉਂਦੀ ਫਰੋਂਦੀ ਆ ਥਾਣੇ ਚ ਲਈ ਫਿਰਦੀ ਆ ਵਾਜੇ ਕਰਨੇ ਕਿ ਸ਼ਾਇਦ ਕਿਹੜੇ ਦੱਸਿਆ ਇਹਨਾਂ ਨੇ ਧੰਨਵਾਦ ਚੰਦ ਬਾਜੇ ਚੰਦ ਬਾਜੇ ਉੱਥੇ ਥਾਣੇ ਦੇ ਵਿੱਚ ਲਿਆ ਕੇ ਆਂਦੇ ਵੀ ਰਾਤ ਨੂੰ 22 ਗੋਲੀਆਂ ਦੀ ਜੇਬ ਦੇ ਵਿੱਚ ਪਾ ਕੇ ਵੀਡੀਓ ਬਣਾ ਕੇ ਰਾਤ ਨੂੰ 12 ਵਜੇ ਉਸ ਤੋਂ ਬਾਅਦ ਪਰਚਾ ਕੱਟ ਦਿੱਤਾ ਜਾਂਦਾ ਸਭ ਤੋਂ ਹੈਰਾਨੀ ਦੀ ਗੱਲ ਤਾਂ ਇਹ ਆ ਸੁਖਪ੍ਰੀਤ ਭਾਈ ਵੀ ਦੇਖੋ ਇੱਕ ਪਾਸੇ ਪੰਜਾਬ ਸਰਕਾਰ ਪੰਜਾਬ ਪੁਲਿਸ ਇਹ ਕਹਿ ਰਹੀ ਕਿ ਅਸੀਂ ਯੋਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਤੇ ਦੂਜੇ ਪਾਸੇ ਪੁਲਸੀ ਬੰਦੇ ਖੜੇ ਕਰ ਕਰਕੇ ਆਪਦੇ ਕੋਲੋਂ ਨਸ਼ਾ ਦੇ ਦੇ ਕੇ ਨਸ਼ਾ ਵਕਾਰ ਰਹੀ ਆ ਅਗਲੇ 31 ਜੁਲਾਈ ਤੱਕ ਜਮਾ ਮੁਕਤ ਹੋ ਗਿਆ ਸੀ ਨਸ਼ਾ ਮੁਕਤ ਸਰਕਾਰ ਤਹੇ ਪ੍ਰਚਾਰ ਕਰ ਰਹੀ ਹੈ ਕਹਿੰਦੇ 31 ਜੁਲਾਈ ਤੋਂ ਬਾਅਦ ਨਸ਼ਾ ਹੀ ਨਹੀਂ ਪੰਜਾਬ 'ਚ ਉਹ ਫਿਰ ਨਸ਼ਾ ਆਏ ਹੈ ਹੈ ਨਹੀਂ ਨਾ ਵੀ ਜਿਹੜੇ ਪਹਿਲਾਂ ਸਿੱਧੇ ਵੇਚਦੇ ਸੀਗੇ ਉਹਨਾਂ ਨੂੰ ਬੰਦ ਕਰਤਾ ਹੁਣ ਪੁਲਿਸ ਵਕਾਰ ਰਹੀ ਆ ਜੀ ਉਹ ਇਸ ਕਰਕੇ ਕਹਿ ਰਹੇ ਵੀ ਅਸੀਂ ਨਸ਼ਾ ਬੰਦ ਕਰਾਤਾ ਹੁਣ ਤਾਂ ਸਾਡਾ ਹੀ ਧੰਦਾ ਚੱਲੂਗਾ ਠੀਕ ਆ ਹੁਣ ਇਸ ਪਰਿਵਾਰ ਦੀ ਗੱਲ ਤੋਂ ਵੀ ਸਾਫ਼ ਇਹ ਜाहਰ ਹੋ ਗਿਆ ਜਿਹੜੀ ਗੱਲ ਬਜਿੰਦਰ ਨੇ ਕਹੀ ਸੀ ਹਾਂ ਵੀ ਪੁਲਿਸ ਵਾਲੇ ਮੇਰੇ ਤੇ ਦਬਾਅ ਪਾ ਰਹੇ ਆ ਵੀਡੀਓ ਡਿਲੀਟ ਕਰਾਉਣ ਲਈ ਜਾਂ ਵੀ ਚੈਨਲ ਵਾਲੇ ਤੇ ਦਬਾਅ ਪਾ ਰਹੇ ਆ ਅੱਜ ਇਸ ਪਰਿਵਾਰ ਦੇ ਸਾਹਮਣੇ ਆਉਣ ਨਾਲ ਇਹ ਗੱਲ ਦੁਦ ਵਾਂਗ ਜਿਹੜੀ ਉਹ ਚਿੱਟੀ ਹੋ ਚੁੱਕੀ ਆ ਵੀ ਪੁਲਿਸ ਦੇ ਹੀ ਮੁਲਾਜ਼ਮ ਨਸ਼ਾ ਵਕਾਉਂਦੇ ਸੀ ਪੁਲਿਸ ਵਾਲੇ ਹੀ ਹੁਣ ਜਦੋਂ ਉਹਨਾਂ ਦਾ ਭਾਂਡਾ ਫੁੱਟਣ ਲੱਗ ਗਿਆ ਤੇ ਪੁਲਿਸ ਵਾਲੇ ਇਹਨਾਂ ਤੇ ਦਬਾਅ ਪਾ ਰਹੇ ਆ ਇਹ ਬਾਈ ਕਹਿ ਰਿਹਾ ਕਿ ਪੰਚਾਇਤ ਤੋਂ ਸਾਨੂੰ ਲਿਖਵਾ ਕੇ ਦੇਣ ਲਈ ਵੀ ਉਹਨਾਂ ਨੇ ਕਿਹਾ ਹਾਂ ਠੀਕ ਆ ਤੇ ਇਹਨੇ ਪੰਚਾਇਤ ਤੋਂ ਲਿਖਵਾ ਕੇ ਵੀ ਦਿੱਤਾ ਵੀ ਹਾਂ ਭਾਈ ਅੱਜ ਤੋਂ ਹੁਣ ਇਹਦਾ ਮੁੰਡਾ ਕੋਈ ਨਸ਼ਾ ਨਹੀਂ ਵੇਚਦਾ ਜਾਂ ਕੁਝ ਵੀ ਆ ਤੇ ਪਹਿਲੀ ਤਾਂ ਗੱਲ ਆ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਲੋਕਾਂ ਦੇ ਧੀਆਂ ਪੁੱਤਾਂ ਦਾ ਤੁਸੀਂ ਨੁਕਸਾਨ ਕਰਾ ਰਹੇ ਹੋ ਤੁਹਾਨੂੰ ਜਿਹੜੇ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਇੰਨੀਆਂ ਵੱਡੀਆਂ ਤਨਖਾਹਾਂ ਮਿਲਦੀਆਂ ਨੇ ਤੁਹਾਨੂੰ ਵਰਦੀਆਂ ਜਿਹੜੀਆਂ ਪਾਈਆਂ ਉਹ ਲੋਕਾਂ ਦੀ ਸੇਵਾ ਕਰਨ ਲਈ ਪਾਈਆਂ ਤੁਸੀਂ ਨਾ ਕਿ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰਨ ਲਈ ਪਾਈਆਂ ਨੇ ਅਸੀਂ ਐਸਐਸਪੀ ਸਾਹਿਬ ਤੋਂ ਇਹ ਮੰਨ ਕਰਦੇ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਬੰਦਿਆਂ ਨੂੰ ਜਿਹੜਾ ਪੱਕੇ ਤੌਰ ਤੇ ਡਿਸਮਿਸ ਕਰਕੇ ਇਹਨਾਂ ਤੇ ਜਿਹੜੇ ਪਰਚੇ ਪਾ ਕੇ ਇਹਨਾਂ ਮੁਲਾਜ਼ਮਾਂ ਤੇ ਇਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਇਹਨਾਂ ਨੂੰ ਬੰਦੇ ਦੇ ਪੁੱਤ ਚੰਗੀ ਤਰ੍ਹਾਂ ਬਣਾਉਣਾ ਚਾਹੀਦਾ ਤਾਂ ਜੋ ਲੋਕਾਂ ਦੇ ਪੁਲਿਸ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੁਲਾਜ਼ਮ ਆ ਜਿਹੜੀ ਕਾਲੀ ਭੇਡ ਆ ਵੀ ਉਹ ਸਾਰੇ ਮਹਿਕਮੇ ਨੂੰ ਬਦਨਾਮ ਆ ਜਿਹੜੀ ਉਹ ਨਾ ਕਰੇ ਇੱਕ ਪਾਸੇ ਤਾਂ ਜਿਵੇਂ ਤੁਸੀਂ ਰਾਈਆਂ ਵਾਲੇ ਦਾ ਜ਼ਿਕਰ ਕਰ ਰਹੇ ਸੀ ਵੀ ਰਾਈਆਂ ਵਾਲੇ ਦੇ ਵਿੱਚ ਕੰਦ ਢਾਈ ਗਈ ਆ ਤੇ ਉਹ ਕੰਦ ਤੋਂ ਸਾਫ਼ ਐਨ ਲੱਗਦਾ ਪਿਆ ਸੁੱਕੀਆਂ ਆਈਟਾਂ ਦਾ ਚੱਠਾ ਚਣਿਆ ਹੋਇਆ ਵੀ ਉੱਥੇ ਜੀਸੀਬੀ ਲਿਜਾਣ ਦੀ ਤਾਂ ਲੋੜ ਹੀ ਨਹੀਂ ਹੋਂ ਤਾਂ ਵੈਸੇ ਹੱਥ ਮਾਰ ਕੇ ਦੇਖ ਸਕਦੇ ਸੀਗੇ ਕਿਉਂਕਿ ਉਹਦੇ ਸਾਈਡ ਤੋਂ ਪੋਚਾ ਮਾਰਿਆ ਉਹ ਕਿਹੜਾ ਗਾਰੇ ਨਾਲ ਜਾਂ ਸੀਮੈਂਟ ਨਾਲ ਕੰਦ ਕੱਢੀ ਗਈ ਸੀ ਉਹ ਤਾਂ ਐਨ ਲੱਗਦਾ ਕਿ ਜਿਵੇਂ ਆਪ ਹੀ ਰਾਤ ਨੂੰ ਕੰਦ ਕੱਢ ਕੇ ਤੇ ਸਵੇਰ ਨੂੰ ਉਹਦੀ ਜਿਹੜੀ ਮਸ਼ਹੂਰੀ ਕਰਨ ਵਾਸਤੇ ਆਪਦੀ ਜਿਹ ਇਹ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਹੀਂ ਵੀ ਪੁਲਿਸ ਦੇ ਅਧਿਕਾਰੀਆਂ ਨੂੰ ਉੱਚ ਅਧਿਕਾਰੀਆਂ ਨੂੰ ਕਿ ਜੇ ਵਾਕਈ ਪੁਲਿਸ ਨਸ਼ਿਆਂ ਦੇ ਵਿਰੋਧਾ ਤੇ ਫਿਰ ਜੇ ਤੁਹਾਡੇ ਚਾਰ ਮੁਲਾਜ਼ਮ ਆ ਇਹਨਾਂ ਨੂੰ ਅੱਜ ਹੀ ਸਸਪੈਂਡ ਕਰਕੇ ਤੇ ਜਿਸ ਤਰ੍ਹਾਂ ਤੁਸੀਂ ਨਸ਼ਿਆਂ ਦੇ ਖਿਲਾਫ ਦੁਜਾ ਬੋਲਦੇ ਆ ਯੋਧ ਨਸ਼ਾ ਵਿਰੋਧ ਦੀ ਸੋਲੇ ਗਾਉਣੇ ਹੋ ਹਰ ਰੋਜ਼ ਚੈਨਲਾਂ ਦੇ ਉੱਪਰ ਵੀ ਅਸੀਂ ਆ ਨਸ਼ਿਆਂਾਂ ਤੇ ਕਾਰਵਾਈ ਕਰ ਰਹੇ ਆ ਤੇ ਫਿਰ ਉਸੇ ਤਰ੍ਹਾਂ ਪੀਸੀ ਬੁਲਾ ਕੇ ਪ੍ਰੈਸ ਕਾਨਫਰੰਸ ਸੱਦ ਕੇ ਤੇ ਦੱਸਣ ਵੀ ਆ ਜਿਹੜੇ ਚਾਰ ਅਧਿਕਾਰੀ ਆ ਸਾਡੇ ਵੀ ਇਹ ਚਾਰੇ ਨਸ਼ਾ ਵਕਾਉਂਦੇ ਸੀਗੇ ਇਹਨਾਂ ਤੇ ਅਸੀਂ ਆ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਰਹੇ ਆ ਫਿਰ ਤਾਂ ਅਸੀਂ ਵੀ ਕੁਝ ਮਾੜਾ ਮੋਟਾ ਮੰਨ ਲਾਂਗੇ ਵੀ ਹਾਂ ਬਈ ਫਰੀਦਕੋਟ ਦੀ ਪੁਲਿਸ ਆ ਜਿਹੜੀ ਵਾਕਈ ਨਸ਼ਿਆਂ ਦੇ ਖਿਲਾਫ ਆ ਤੇ ਲਈ ਤਾਂ ਫਿਰ ਇਹ ਤਾਂ ਸਾਬਤ ਹੋ ਹੀ ਚੁੱਕਿਆ ਕਿ ਫਰੀਦਕੋਟ ਦੀ ਪ ਜਿਹੜੀ ਵਿਕਾਰ ਰਹੀ ਆ ਬੰਦੇ ਤੇ ਆ ਕਰ ਕਰਕੇ ਜਦੋਂ ਉਹਨਾਂ ਦਾ ਪੈਸਿਆਂ ਦੇ ਲੈਣ ਦੇਣ ਤੋਂ ਰੌਲਾ ਪੈ ਜਾਂਦਾ ਉਦੋਂ ਚੱਕ ਕੇ ਲੋਕਾਂ ਨੂੰ ਪਰਚੇ ਪਾਉਣ ਲੱਗ ਜਾਂਦੇ ਆ ਤੇ ਜਿਹੜੇ ਬਲਜਿੰਦਰ ਸਿੰਘ ਦੇ ਘਟਨਾ ਦਾ ਜ਼ਿਕਰ ਕੀਤਾ ਸੀਗਾ ਕਿ ਸਾਡੇ ਪਿੰਡ ਨਸ਼ਾ ਵਿਕਦਾ ਜੇ ਇਹਨਾਂ ਬਾਈਆਂ ਨੇ ਵੀ ਦੱਸਤਾ ਜਿਨ੍ਹਾਂ ਦਾ ਬਲਜਿੰਦਰ ਖਰਾਨੇ ਨਾਂ ਲਿਆ ਸੀ ਕਿ ਹਾਂ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਉਹ ਵਿਕ ਰਿਹਾ ਤੇ ਜਿਹੜੇ ਸਰਕਾਰ ਜਿਹੜੇ ਡਰਾਮੇ ਕਰ ਰਹੀ ਆ ਯੋਧ ਨਸ਼ਾ ਵਿਰੋਧ ਦੇ ਸਰਕਾਰ ਨੂੰ ਚਾਹੀਦਾ ਤਾਂ ਇਹ ਆ ਕਿ ਵੱਡੇ ਵੱਡੇ ਜਿਹੜੇ ਹਸਪਤਾਲ ਜਿਨ੍ਹਾਂ ਦਾ ਉਹ ਜ਼ਿਕਰ ਕਰਦੇ ਆ ਠੀਕ ਆ ਉਹਨਾਂ ਹਸਪਤਾਲਾਂ ਦੇ ਵਿੱਚ ਵਧੀਆ ਜਿਹੜਾ ਲੋਕਾਂ ਦਾ ਇਲਾਜ ਹੋਣਾ ਚਾਹੀਦਾ ਜਿਹੜੇ ਵਿਚੋਂ ਫਸੇ ਆ ਤੇ ਜਿਹੜੇ ਵੇਚਦੇ ਆ ਉਹਨਾਂ ਤੇ ਕਾਰਵਾਈ ਕਰ ਦੇਣੀ ਚਾਹੀਦੀ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ ਚਾਹੀਦਾ ਤਾਂ ਹੀ ਪੰਜਾਬ ਦਾ ਜਿਹੜਾ ਕੋਈ ਸੁਧਾਰ ਹੋ ਸਕਦਾ ਨਸ਼ਿਆਂ ਤੋਂ ਜਿਹੜੀ ਬਚਤ ਹੋ ਸਕਦੀ ਆ ਅੱਜ ਸੁਣਨ ਦੇ ਵਿੱਚ ਆ ਰਿਹਾ ਕਿ ਚਹਿਲ ਪੇਂਡ ਦੇ ਵਿੱਚ ਅੱਜ ਅਨਾਉਂਸਮੈਂਟਾਂ ਹੋ ਰਹੀਆਂ ਨੇ ਵੀ ਜੇ ਕੋਈ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਰਦਾ ਯਸ ਜੀ ਹਾਂਜੀ ਭਾਈ ਜੀ ਕੁਲਦੀਪ ਗੱਲ ਕਰਦਾ ਸੀ ਨਿਰਪੱਖ ਟੂਡੇ ਪੰਜਾਬ ਚੈਨਲ ਤੋਂ ਹੋਰ ਠੀਕੋ ਜੀ ਬੋਲੋਗੇ ਭਾਈ ਜੀ ਬੋਲੋਗੇ ਜੀ ਭਾਈ ਜੀ ਇੱਕ ਤੁਹਾਡਾ ਪੱਖ ਜਾਨਣਾ ਸੀ ਜੀ ਅੱਜ ਪਰਿਵਾਰ ਆਇਆ ਸੀ ਚੱਲਪਿੰਡ ਤੋਂ ਸਾਡੇ ਕੋਲ ਜੀ ਇੱਕ ਕਾਨਫਰੰਸ ਕੀਤੀ ਸੀ ਉਹਨਾਂ ਵੱਲੋਂ ਕੀਤੀ ਗਈ ਹੈ ਪੂਰਾ ਮਾਮਲਾ ਕੀ ਹੈ ਜੀ ਪੂਰਾ ਸਾਨੂੰ ਦੱਸ ਦਿਓ ਜੀ ਅਸੀਂ ਲਾਈਵ ਟੈਲੀਕਾਮ ਕਰ ਰਹੇ ਹਾਂ ਜੀ ਇਸ ਟਾਈਮ ਅਬ ਪੈਕੇ ਗੱਲ ਕਰ ਲਗੇ ਜੀ ਪਰ ਲਾਈਵ ਚੱਲ ਰਿਹਾ ਜੀ ਸਰ ਪੂਰਾ ਪਰਿਵਾਰ ਵੀ ਖੜਾ ਹੋਇਆ ਜੀ ਅੱਛਾ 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 ਹਾਂ ਜੀ ਕੀ ਹੈ ਪੂਰਾ ਮਾਮਲਾ ਕੀ ਹੈ ਉਹਨਾਂ ਦਾ ਕਹਿਣਾ ਕੀ ਸਾਨੂੰ ਜਿਹੜਾ ਪੁਲਿਸ ਵਾਲਿਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੁਹਾਡਾ ਨਾਮ ਲਿਆ ਜਾ ਰਿਹਾ ਉਹਨਾਂ ਵੱਲੋਂ ਜੀ ਮੇਰੀ ਗੱਲ ਸੁਣੋ ਹੋਰ ਪਿੰਡ ਦੇ ਵਿੱਚ ਕਿੰਨੇ ਘਰ ਵਾਸਤੇ ਹੋਰ ਨਹੀਂ ਕਿਸੇ ਦਾ ਨਾਮ ਲਾਇਆ ਜਾਂਦਾ ਆ ਜਾਂਦਾ ਜੀ ਜਿਹੜਾ ਮੁੰਡਾ ਰਾਜੀ ਸਿੰਘ ਹੈ ਜੀ ਉਹ ਜਿੱਤੇ ਦਾ ਕੰਮ ਕਰਦਾ ਪਰੇ ਚਿਰਦੇ ਸਾਨੂੰ 3 ਮਹੀਨੇ ਹੋ ਗਏ 4 ਮਹੀਨੇ ਦੇ ਮਗਰ ਲੱਗ ਨੂੰ ਪਾਈ ਆਦਾ ਤਾਂ ਦੇਖ ਕੇ ਲਗਾ ਕੇ ਵੀ ਲੈਣਾ ਕਿ ਨਾ ਕੋਈ ਭਾਈ ਵੀ ਨਾ ਤੇ ਕੰਮ ਕਰੋ ਨਾ ਇਹ ਕੰਮ ਕਰੋ ਜੀ ਜੀ ਪਰ ਫੇਰ ਵੀ ਉਹ ਸਾਡੇ ਨਾਲ ਮਤਦਾ ਨਹੀਂ ਲਗਾਏ ਤੱਕ ਜੀ ਉਹ ਤਾਂ ਸਾਡੇ ਨਾਲ ਮਤ ਲੱਗਾ ਸੀ ਪਾ ਲੋ ਦਿੰਦੇ ਨੇ ਉਹਨੇ ਸਾਡੇ ਨਾਲ ਬਹੁਤ ਮਾਰਾ ਸਲੂਕ ਕੀਤਾ ਜੀ ਹਾਂ ਸਰ ਉਹ ਪਰਵਾਹ ਉਹ ਪਰਿਵਾਰ ਦਾ ਇਹ ਕਹਿਣਾ ਕਿ ਪਹਿਲਾਂ ਸਾਡੇ ਬੱਚੇ ਨਾਲ ਤੁਹਾਡਾ ਨਾਮ ਸ਼ਰਿਆਮ ਉਹਨਾਂ ਨੇ ਸਾਡੇ ਚੈਨਲ ਤੇ ਲਿਆ ਉਹ ਕਹਿੰਦੇ ਬੀ ਬੱਚੇ ਬੱਚੇ ਨਾਲ ਸੈਟਲਮੈਂਟ ਕਰਕੇ ਕਹਿੰਦੇ ਪਿੰਡ ਦੇ ਵਿੱਚ ਸਾਰਾ ਕੁਝ ਹੁੰਦਾ ਰਿਹਾ ਜੀ ਪੁਲਿਸ ਦੇ ਨਾਲ ਅੱਛਾ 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 ਹਾਂਜੀ ਤੁਹਾਡਾ ਨਾਮ ਲਿਆ ਉਹਨਾਂ ਨੇ ਉਹ ਕਹਿੰਦੇ ਵੀ ਤੁਸੀਂ ਤੁਹਾਡਾ ਨਾਮ ਲੈ ਕੇ ਜਸਪਾਲ ਸਿੰਘ ਆ ਜੀ ਦੋ ਕਹਿੰਦੇ ਜੀ ਅਣਪਛਾਤੇ ਮੁਲਾਜ਼ਮਾਂ ਜਿਹੜੇ ਸਾਡੇ ਕੋਲ ਸਿਵਲ ਚ ਆਉਂਦੇ ਸਾਨੂੰ ਉਹਨਾਂ ਦਾ ਨਾਮ ਨਹੀਂ ਪਤਾ ਕਹਿੰਦੇ ਤੁਹਾਡੇ ਨਾਲ ਤਾਂ ਸੈਟਲਮੈਂਟ ਕਰਕੇ ਨਸ਼ਾ ਵੇਚਦਾ ਰਿਹਾ ਜੀ ਪਿੰਡ 'ਚ ਓਕੇ ਓਕੇ ਬੰਦੇ ਜੀ ਤੇਰੇ ਕਿਤੇ ਹੋ ਸਕਦਾ ਮੈਨੂੰ ਆਪਾਂ ਬਹਿ ਕੇ ਗੱਲ ਕਰ ਲੈ ਇੱਕ ਵੀ ਬੰਦਾ ਇਹ ਗੱਲ ਦੀ ਕੋਈ ਦੋਜੇ ਤਾਂ ਜੀ ਜੀ ਪਰ ਉਹਨਾਂ ਵੱਲੋਂ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਹੁਣ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿਹਾ ਜਾ ਰਿਹਾ ਹੈ ਕਿ ਤੁਹਾਡੇ ਉੱਪਰ ਪਰਚਾ ਪਾਵਾਂਗੇ ਨਹੀਂ ਪਿਛਲਾ ਰਾਜੀਨਾਮਾ ਕਰੋ ਸਾਡੇ ਨਾਲ ਨਹੀਂ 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 ਜੇ ਤਾਂ ਪਤਾ ਕੀ ਹੈ ਜੀ ਜੀ ਇਹ ਹੁੰਦੇ ਇਹਨਾਂ ਨੇ ਗੁੰਡਾਗਰਦੀ ਕੀਤੀ ਨਾ ਪਿੰਡ ਨੂੰ ਜਾ ਕੇ ਪੁੱਛੋ ਜਿੱਥੇ ਜਿੱਥੇ ਹੋਇਆ ਹੈ ਜਿੱਦੇ ਪਿੰਟੇ ਤੇ ਕਬੱਡੀ ਅਗਾਨੀ ਕੀਤੀ ਜੀ ਜੀ ਹਾਂ ਜੀ ਠੀਕ ਹੈ ਸਰ ਤੁਸੀਂ ਆਪ ਦਾ ਪੱਖ ਦਿੱਤਾ ਧੰਨਵਾਦ ਜੀ ਜੀ ਸਮਾਂ ਦੇਣ ਦੇ ਲਈ ਬਹੁਤ-ਬਹੁਤ ਧੰਨਵਾਦ ਜੀ ਜੀ ਸ਼ੁਕਰੀਆ